Amritpal ਜੀ ਵਾਕਈ ਇਹ ਗੱਲ ਸਟੇਜਾਂ ਤੇ ਕਰਦੇ ਰਹੇ ਕਿ ਮੈਂ ਸੰਵਿਧਾਨ ਨੂੰ ਨਹੀਂ ਮੰਨਦਾ। ਅੱਜ ਜਦੋਂ ਨੋਮੀਨੇਸ਼ਨ ਕਰਨੀ ਹੈ, ਜਦੋਂ ਉਹਨਾਂ ਨੇ ਕਾਗਜ਼ ਜਿਹੜੇ ਦਾਖਲ ਕਰਨੇ ਆ, ਉਦੋਂ ਵੀ ਸੰਵਿਧਾਨ ਨੂੰ ਮੰਨਣਾ ਹੀ ਪੈਣਾ। ਜਦੋਂ ਉਹਨੂੰ ਅਜਨਾਲਾ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਲੈ ਕੇ ਗਏ, ਗੱਲ ਇਹ ਹੈ ਕਿ ਕਿਸੇ ਗੁਰੂ ਦਾ ਓਟ ਆਸਰਾ ਲੈ ਕੇ ਲੜਾਈ ਨਹੀਂ ਲੜੀ ਜਾਂਦੀ, ਲੜਾਈ ਜਿਹੜੀ ਆ ਉਹ ਗੁਰੂ ਦੇ ਆਸ਼ੀਰਵਾਦ ਨਾਲ ਲੜੀ ਜਾਂਦੀ। ਜਿਹੜੇ ਲੋਕ ਜਿਹੜੇ ਗੁਰੂ ਨੂੰ ਮੰਨਦੇ ਨੇ ਉਹ ਆਪਦੀ ਗੱਲ ਤੇ ਖੜੇ ਰਹਿੰਦੇ ਆ।
ਇਹ ਕਿਹਾ ਗਿਆ ਕਿ ਅੰਮ੍ਰਿਤਪਾਲ ਨੂੰ ਜੇਲ੍ਹ ਚੋਂ ਬਾਹਰ ਕੱਢਣਾ ਗਾ, ਅੰਮ੍ਰਿਤਪਾਲ ਨੂੰ ਜੇਲ੍ਹ ਚੋਂ ਬਾਹਰ ਕੱਢਣ ਦਾ ਵਾਸਤਾ ਪਾ ਕੇ ਵੋਟਾਂ ਮੰਗੀਆਂ ਜਾ ਰਹੀਆਂ ਨੇ। ਜਿਵੇਂ ਉਨਾਸੀ 'ਚ ਹੋ ਗਿਆ ਸੀਗਾ ਕਿ ਯਾਰ ਬਾਹਰ ਕੱਢਣੇ ਆ ਬੰਦੇ, ਜੇਲ੍ਹਾਂ 'ਚ ਵੋਟਾਂ ਪੈ ਗਈਆਂ ਸੀ, ਕਿਤੇ ਇਹ ਤਾਂ ਨਹੀਂ ਹੋਏਗਾ ਖਡੂਰ ਸਾਹਿਬ ਤੇ ਅੰਮ੍ਰਿਤਪਾਲ ਦੇ ਨਾਲ ਖੜੇ ਹੋ ਜਾਣ ਲੋਕ?
ਉਸ ਵੇਲੇ ਜਿਹੜੀਆਂ ਵੋਟਾਂ ਪਈਆਂ ਸੀਗੀਆਂ, ਉਹ ਜਿਹੜੀਆਂ ਪਈਆਂ ਸੀ ਉਹ ਏ ਕੇ ਸੰਤਾਲੀ ਦੇ ਜ਼ੋਰ ਤੇ ਪਈਆਂ ਸੀ। ਹੁਣ ਲੋਕ ਜਿਹੜੇ ਆ ਬੜੇ ਪੜ੍ਹੇ ਲਿਖੇ ਆ, ਬੜੇ ਸਿਆਣੇ ਲੋਕ ਆ, ਲੋਕਾਂ ਨੂੰ ਇਸ ਗੱਲ ਦੀ ਸਮਝ ਆ ਕਿ ਅਸੀਂ ਕਿੱਧਰ ਨੂੰ ਚੱਲਾਂਗੇ ਤੇ ਪੰਜਾਬ ਦੇ ਕੀ ਹਾਲਾਤ ਹੋਣਗੇ।
ਜੇ ਅੰਮ੍ਰਿਤਪਾਲ ਬਾਹਰ ਆਉਂਦਾ ਹਾਲਾਤ ਵਿਗੜ ਜਾਣਗੇ।
ਅੱਜ ਤੁਸੀਂ ਇਹ ਲਾ ਲਓ ਕਿ ਅੰਮ੍ਰਿਤਪਾਲ ਜੀ ਵਾਲਾ ਤਾਂ ਕੇਸ ਸੋਲਵ ਹੋ ਜੂ, ਜਿਹੜੇ ਬਾਕੀ ਨੇ ਉਹਨਾਂ ਦਾ ਕੀ ਬਣੂਗਾ?
ਇਹ ਇਮੋਸ਼ਨਲ ਮਸਲਾ ਤਾਂ ਹੈ ਨਾ। ਮੂਸੇ ਵਾਲੇ ਨੇ ਇੱਕ ਗਾਣਾ ਗਾ ਕੇ ਗਿਆ ਸੀ ਕਿ ਤੁਸੀਂ ਸਿਮਰਨਜੀਤ ਮਾਨ ਨੂੰ ਹਰਾਇਆ, ਉਦੋਂ ਬਾਅਦ ਸਿਮਰਨਜੀਤ ਮਾਨ ਇਲੈਕਸ਼ਨ 'ਚ ਖੜ੍ਹਦੇ ਨੇ, ਸੰਗਰੂਰ ਦੇ ਲੋਕ ਇਮੋਸ਼ਨਲ ਹੋ ਕੇ ਵੋਟ ਪਾਉਂਦੇ ਨੇ, ਯੂਥ ਵੀ ਸਭ। ਤਾਂ ਇੱਥੇ ਵੀ ਤਾਂ ਇੱਕ ਇਮੋਸ਼ਨਲ ਗੱਲ ਹੈਗੀ ਆ।
ਗੱਲ ਕਈ ਵਾਰ ਇਹੋ ਜਿਹੇ ਪਰਿਵਾਰਾਂ ਨੂੰ ਜਿਹੜਾ ਹੈ ਕਿ ਉਹ ਸਰਕਾਰਾਂ ਵਰਤਦੀਆਂ ਨੇ, ਔਰ ਲੋਕ ਜਿਹੜੇ ਮੈਂ ਤੁਹਾਨੂੰ ਦੱਸਿਆ ਕਿ ਲੋਕ ਅੱਗੇ ਨਾਲੋਂ ਬਹੁਤ ਸਿਆਣੇ ਹੋ ਚੁੱਕੇ।
ਕਾਂਗਰਸ ਪਾਰਟੀ ਦੇ ਪ੍ਰਧਾਨ ਰਾਜਾ ਵੜਿੰਗ ਨੇ ਪੁਲਿਸ ਨੂੰ ਕਿਹਾ ਸੀ ਕਾਰਵਾਈ ਕਿਉਂ ਨਹੀਂ ਕਰਦੀ, ਅੰਮ੍ਰਿਤਪਾਲ ਤੇ ਕਾਰਵਾਈ ਕਰੋ। ਵਿਰਸਾ ਸਿੰਘ ਵਲਟੋਹਾ ਤੁਹਾਡੇ ਸਾਹਮਣੇ ਆ, ਉਹ ਕਹਿੰਦੇ ਆ ਕਿ ਦਰਬਾਰ ਸਾਹਿਬ ਤੇ ਅਟੈਕ ਕਰਨ ਵਾਲੀ ਕਾਂਗਰਸ ਨੂੰ ਵੋਟ ਨਹੀਂ ਪਾਉਣੀ ਚਾਹੀਦੀ।
ਵਿਰਸਾ ਸਿੰਘ ਵਲਟੋਹਾ ਦੇ ਤੇ ਆਪਦੇ ਹੀ ਚਿੱਠੇ ਬੜੇ ਨੇ, ਔਰ ਜਿਹੜਾ ਦਰਬਾਰ ਸਾਹਿਬ ਤੇ ਅਟੈਕ ਦੀ ਗੱਲ ਕਰਦੇ ਆ, ਮੈਂ ਕਹਿੰਦਾ ਜੇ ਕਿਸੇ ਪਰਿਵਾਰ ਨੇ ਗਲਤੀ ਕੀਤੀ ਤੇ ਭੁਗਤਦੇ ਵੀ ਪਏ ਨੇ। ਵਿਰਸਾ ਸਿੰਘ ਵਲਟੋਹੇ ਨੂੰ ਆਪਦਾ ਚੇਤਾ ਭੁੱਲ ਗਿਆ। ਅੱਜ ਵੀ ਲੋਕ ਇਹ ਗੱਲ ਕਹਿੰਦੇ ਨੇ, ਉਹ ਕਹਿੰਦੇ ਜੀ ਇਹਦਾ ਕੰਮ ਲੁੱਟਾਂ ਖੋਹਾਂ ਕਰਨਾ ਸੀ। ਇਹ ਲੋਕਾਂ ਦੇ ਇੱਥੋਂ ਤੱਕ ਕਿ ਇਹ ਗੁੱਟ ਵੱਢ ਵੱਢ ਕੇ ਕੜੇ ਲਾਉਂਦਾ ਰਿਹਾ। ਮੈਂ ਕਹਿੰਦਾ ਵਿਰਸਾ ਸਿੰਘ ਵਲਟੋਹਾ ਕੋਲ ਕਿਹੜਾ ਅਲਾਦੀਨ ਦਾ ਚਿਰਾਗ ਆ ਗਿਆ ਕਿ ਦਿਨਾਂ ਦੇ ਵਿੱਚ ਅਮੀਰ ਹੋ ਗਿਆ। ਵਿਰਸਾ ਸਿੰਘ ਵਲਟੋਹਾ ਦੇ ਜਿਹੜੇ ਭਰਾ ਨੇ, ਤੁਸੀਂ ਉਹਨਾਂ ਦਾ ਰਿਕਾਰਡ ਵੇਖੋ ਕਿ ਉਹਨਾਂ ਕੋਲ ਕਿੰਨੀ ਜ਼ਮੀਨ ਹੈ। ਉਹ ਤਾਂ ਵਿਚਾਰੇ ਅੱਜ ਵੀ ਜਿਹੜੇ, ਜਿਵੇਂ ਪਿਤਾ ਜੀ ਮੇਰੇ ਡਿਬੇਟ 'ਚ ਕਹਿੰਦੇ ਹੁੰਦੇ ਸੀ ਕਿ ਉਹ ਤਾਂ ਅੱਜ ਵੀ ਵਿਚਾਰੇ ਖੋਤੀਆਂ ਦੇ ਪੱਠੇ ਲਿਆਉਂਦੇ ਆ, ਤੇ ਵਿਰਸਾ ਸਿੰਘ ਵਲਟੋਹਾ ਦੇ ਘਰੇ ਕੋਈ ਇਹੋ ਜਿਹੀ ਗੱਡੀ ਨਹੀਂ ਜਿਹੜੀ ਨਾ ਹੋਵੇ। ਸੀਟ ਤਾਂ ਪੰਥਕ ਦੇ ਕੈਂਡੀਡੇਟ ਉਤਾਰਤਾ ਆਪ ਨੇ, ਪਰ ਆਪ ਵਾਲੇ ਕੈਂਡੀਡੇਟ ਦਾ ਡੋਪ ਟੈਸਟ ਕਰਾਈਏ ਆਪਾਂ। ਜਦੋਂ ਤੁਸੀਂ ਡੋਪ ਟੈਸਟ ਕਰਾਓਗੇ ਤੁਹਾਨੂੰ ਪਤਾ ਲੱਗੂਗਾ ਕਿ ਕਿਹੜੀ ਕਿਹੜੀ ਚੀਜ਼ ਦਾ ਸੇਵਨ ਕਰਦਾ ਹੈ।
ਹੂੰ
ਇਹ ਕਹਿੰਦਾ ਕਿ ਮੈਂ ਨਸ਼ਾ ਖਤਮ ਕਰਨਾ, ਉਹ ਨਸ਼ਾ ਪੀ ਪੀ ਕੇ ਥੋੜੀ ਖਤਮ ਹੋਣਾ।
ਤੁਹਾਡੇ ਕੋਲ ਸਬੂਤ ਆ ਕੋਈ? ਕੱਲ੍ਹ ਨੂੰ ਡੈਫਾਮੇਸ਼ਨ ਕਰਦੇ ਨੇ ਤੁਹਾਡੇ ਤੇ ਕਿ ਤੁਹਾਡੇ ਕੋਲ ਕੋਈ ਸਬੂਤ ਤਾਂ ਹੈ ਨਹੀਂਗਾ।
ਜਦੋਂ ਮੈਂ ਇਹ ਗੱਲ ਕਹਿਣਾ ਕਿ ਲਾਲਜੀਤ ਭੁੱਲਰ ਦਾ ਡੋਪ ਟੈਸਟ ਕਰਾਇਆ ਜਾਵੇ, ਮੈਂ ਤਾਂ ਲੋਕਾਂ ਦੀ ਸੁਣੀ ਸੁਣਾਈ ਆ।
ਤੁਸੀਂ ਵੀ ਨਾਲ ਕਰਾਉਣ ਨੂੰ ਤਿਆਰ ਹੋ?
ਪੰਥਕ ਸੀਟ ਉਹਨੂੰ ਕਹਿੰਦੇ ਆ ਕਿ ਜਿਹੜਾ ਪੰਥਕ ਪਰਿਵਾਰ ਹੋਵੇ। ਮੇਰੇ ਦਾਦਾ ਜੀ ਜਥੇਦਾਰ ਗੁਰਦੀਪ ਸਿੰਘ ਜੀ, ਉਹ ਸਤਾਈ ਸਾਲ ਲਗਾਤਾਰ ਮੈਂਬਰ ਐਸ ਜੀ ਪੀ ਸੀ ਰਹੇ, ਔਰ ਮੈਂਬਰ ਐਸ ਜੀ ਪੀ ਸੀ ਹੁੰਦਿਆਂ ਤੁਸੀਂ ਅੱਜ ਵੀ ਵੇਖੋ ਕਿ ਜਿਹੜੇ ਇਹਨਾਂ ਦੇ ਪ੍ਰਧਾਨ ਬਣਦੇ ਰਹੇ, ਕਿਸੇ ਦਾ ਗੱਡੀਆਂ ਦਾ ਤੇਲ ਦਾ ਰੌਲਾ ਪੈ ਗਿਆ, ਕਿਸੇ ਦਾ ਪ੍ਰਸ਼ਾਦ ਦੀਆਂ ਪਰਚੀਆਂ ਦਾ ਰੌਲਾ ਪੈ ਗਿਆ।
ਹੂੰ
ਅੱਜ ਵੀ ਜਾ ਕੇ ਤੁਸੀਂ ਰਿਕਾਰਡ ਕਢਾ ਸਕਦੇ ਹੋ ਕਿ ਜਿਹੜੇ ਐਸ ਜੀ ਪੀ ਸੀ ਮੈਂਬਰ ਬਣੇ ਨੇ, ਅੱਜ ਵੀ ਤੁਸੀਂ ਵੇਖੋ ਕਿ ਉਹਨਾਂ ਦੇ ਕਿੰਨਾ ਖਰਚਾ ਉਹਨਾਂ ਦੇ ਜਿਹੜਾ ਖਾਤਿਆਂ ਦੇ ਵਿੱਚ ਜਿਹੜਾ ਪਾਇਆ ਗਿਆ, ਕਿ ਚਾਹੇ ਉਹ ਬੱਸ ਦਾ ਕਿਰਾਇਆ ਹੋਵੇ, ਚਾਹੇ ਉਹ ਗੱਡੀ ਦਾ ਤੇਲ ਹੋਵੇ। ਔਰ ਮੈਂ ਕਹਿੰਦਾ ਕਿ ਅੱਜ ਵੀ ਮੇਰੇ ਦਾਦਾ ਜੀ ਦੇ ਨਾਂ ਤੇ ਕੋਈ ਇੱਕ ਰੁਪਈਆ ਸ਼੍ਰੋਮਣੀ ਕਮੇਟੀ ਕੱਢ ਦੇ ਕਿ ਉਹਨਾਂ ਨੇ ਕਿਤੇ ਕਿਰਾਇਆ ਲਿਆ ਹੋਵੇ, ਉਹਨਾਂ ਨੇ ਕਿਤੇ ਇੱਕ ਰੁਪਈਆ ਲਿਆ ਹੋਵੇ। ਗੁਰੂ ਘਰ ਦਾ ਪੈਸਾ ਜਿਹੜਾ ਉਹ ਗੁਰੂ ਘਰ ਦੇ ਵਿੱਚ ਹੀ ਲੱਗਣਾ ਚਾਹੀਦਾ, ਲੋਕਾਂ ਦੀ ਭਲਾਈ ਲਈ ਲੱਗਣਾ ਚਾਹੀਦਾ। ਪਰ ਅੱਜ ਕੱਲ੍ਹ ਜਿਹੜੇ ਪੰਥ ਦੇ ਮੋਢੀ ਬਣੇ ਫਿਰਦੇ ਨੇ, ਅੱਜ ਕੱਲ੍ਹ ਉਹ ਪੈਸਾ ਜਿਹੜਾ ਉਹਦੀ ਦੁਰਵਰਤੋਂ ਕਰਦੇ ਨੇ ਰੈਲੀਆਂ ਦੇ ਉੱਤੇ। ਗਿੱਲ ਗਿੱਲ ਡਿੰਪਲ।
ਤੁਸੀਂ ਇਹ ਨਹੀਂ ਦੱਸਿਆ ਤੁਹਾਡਾ ਮੁਕਾਬਲਾ ਲਾਲਜੀਤ ਭੁੱਲਰ ਨਾਲ ਆ, ਵਲਟੋਹਾ ਨਾਲ ਆ, ਮੰਨਾ ਨਾਲ ਆ ਜਾਂ Amritpal ਨਾਲ ਆ? Pro Punjab Tv ਤੇ ਤੁਹਾਡਾ ਸਵਾਗਤ ਹੈ, ਮੈਂ ਹਾਂ ਯਾਦਵਿੰਦਰ ਸਿੰਘ। ਖਡੂਰ ਸਾਹਿਬ ਦਾ ਇਲਾਕਾ ਉਹ ਇਲਾਕਾ ਜਿੱਥੇ ਇਤਿਹਾਸਿਕ ਤੌਰ ਤੇ ਸਿਕੰਦਰ ਨੂੰ ਘੇਰਿਆ ਗਿਆ ਸੀ। ਸਿਕੰਦਰ ਨੇ ਪੁੱਛਿਆ ਸੀ ਇਹ ਲੋਕ ਕੌਣ ਨੇ? ਖਡੂਰ ਸਾਹਿਬ ਗਦਰ ਲਹਿਰ ਨਾਲ ਵੀ ਜੁੜਿਆ ਰਿਹਾ, ਆਜ਼ਾਦੀ ਦੀ ਲਹਿਰ ਨਾਲ ਵੀ ਜੁੜਿਆ ਰਿਹਾ, ਬਹੁਤ ਸਾਰੇ ਸਿੱਖ ਸੰਘਰਸ਼ਾਂ ਨਾਲ ਵੀ ਜੁੜਿਆ ਰਿਹਾ ਤੇ ਬਾਰਡਰ ਨਾਲ ਲੱਗਦਾ ਏਰੀਆ, ਇੱਥੇ ਨਸ਼ੇ ਦੀ ਗੱਲ ਵੀ ਬਹੁਤ ਹੁੰਦੀ ਹੈ ਤੇ ਸੀਟ ਨੂੰ ਪੰਥਕ ਸੀਟ ਕਿਹਾ ਜਾਂਦਾ ਤੇ ਪੰਥ ਦੀ ਰਾਜਨੀਤੀ ਨੂੰ ਸ਼ੇਰ ਦੀ ਸਵਾਰੀ ਕਹਿੰਦੇ ਨੇ। ਸਾਡੇ ਨਾਲ ਕੁਲਬੀਰ ਸਿੰਘ ਜ਼ੀਰਾ ਨੇ, ਕਾਂਗਰਸ ਦੇ ਕੈਂਡੀਡੇਟ, ਗੱਲਬਾਤ ਕਰਾਂਗੇ ਕਿ ਇਹ ਸ਼ੇਰ ਦੀ ਸਵਾਰੀ ਕਿਵੇਂ ਰਹੇਗੀ। ਉਹਨਾਂ ਦੇ ਸਾਹਮਣੇ ਅੰਮ੍ਰਿਤਪਾਲ ਸਿੰਘ ਨੇ, ਉਹਨਾਂ ਦੇ ਸਾਹਮਣੇ ਵਿਰਸਾ ਵਲਟੋਹਾ ਨੇ, ਉਹਨਾਂ ਦੇ ਸਾਹਮਣੇ ਬੀਜੇਪੀ ਦੇ ਕੈਂਡੀਡੇਟ ਨੇ। ਗੱਲਬਾਤ ਕਰਦੇ ਆ ਜੀਰਾ ਦੇ ਨਾਲ। ਸਵਾਗਤ ਹੈ ਬਾਈ ਜੀ ਬਹੁਤ ਬਹੁਤ ਤੁਹਾਡਾ pro Punjab TV.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਤੁਹਾਡਾ ਧੰਨਵਾਦ, ਤੁਸੀਂ ਸਮਾਂ ਦਿੱਤਾ।
ਕਾਂਗਰਸ ਨੂੰ ਪੰਥ ਵਿਰੋਧੀ ਪਾਰਟੀ ਮੰਨਿਆ ਜਾਂਦਾ ਤੇ ਤੁਸੀਂ ਪੂਰਨ ਪੰਥਕ ਸੀਟ ਦੇ ਉੱਤੇ ਪੰਥਕ ਪਰਿਵਾਰ ਚੋਂ ਵੈਸੇ ਤੁਸੀਂ ਉਤਾਰ ਦਿੱਤੇ ਗਏ ਹੋਗੇ, ਪਾਰਟੀ ਤੁਹਾਡੀ ਐਂਟੀ ਪੰਥ ਮੰਨੀ ਜਾਂਦੀ ਹੈ।
ਗੱਲ ਇਹ ਹੈ ਕਿ ਜੇ ਪੰਥ ਵਿਰੋਧੀ ਪਾਰਟੀ ਹੋਵੇ ਤੇ ਸਰਦਾਰ ਮਨਮੋਹਨ ਸਿੰਘ ਜੀ ਨੂੰ ਦਸ ਸਾਲ ਪ੍ਰਧਾਨ ਮੰਤਰੀ ਰਹੇ ਆ, ਸਿੱਖਾਂ ਦਾ ਮਾਣ ਜਿਹੜਾ ਉਹ ਕਾਂਗਰਸ ਨੇ ਵਧਾਇਆ।
ਹੂੰ
ਔਰ ਅੱਜ ਵੀ ਜਿਹੜੀ ਗੱਲ ਆ, ਮੈਂ ਇਹ ਗੱਲ ਕਹਿਣਾ ਕਿ ਜਿਹੜੀ ਇਹ ਟਿਕਟ ਆ, ਕਿਉਂਕਿ ਪੰਥਕ ਸੀਟ ਸੀ, ਮੇਰੇ ਪਿਤਾ ਜੀ ਸਵਰਗਵਾਸੀ ਜਥੇਦਾਰ ਇੰਦਰਜੀਤ ਸਿੰਘ ਜੀਰਾ ਦੋ ਵਾਰ ਦੋ ਹਜ਼ਾਰ ਚੌਦਾਂ ਦੇ ਵਿੱਚ ਉਹਨਾਂ ਨੇ ਟਿਕਟ ਅਪਲਾਈ ਕੀਤੀ ਸੀਗੀ ਸ਼੍ਰੀ ਖਡੂਰ ਸਾਹਿਬ ਤੋਂ, ਔਰ ਉਦੋਂ ਟਿਕਟ ਜਿਹੜੀ ਉਹ ਵੀ ਪੰਥਕ ਪਰਿਵਾਰ ਨੂੰ ਦਿੱਤੀ ਗਈ।
ਜਿਹਦੇ ਵਿੱਚ ਸਰਦਾਰ ਹਰਮੰਦਰ ਸਿੰਘ ਗਿੱਲ ਨੂੰ ਉਦੋਂ ਟਿਕਟ ਮਿਲੀ। ਉਸ ਤੋਂ ਬਾਅਦ ਉੱਨੀ ਦੇ ਵਿੱਚ ਸਰਦਾਰ ਜਸਵੀਰ ਸਿੰਘ ਗਿੱਲ ਡਿੰਪਾ ਜੀ, ਉਹਨਾਂ ਨੂੰ ਟਿਕਟ ਦਿੱਤੀ ਔਰ ਉਹ ਮੈਂਬਰ ਪਾਰਲੀਮੈਂਟ ਉੱਥੋਂ ਬਣੇ। ਔਰ ਅੱਜ ਮੈਂ ਇਹ ਗੱਲ ਕਹਾਂਗਾ, ਅੱਜ ਪਿਤਾ ਜੀ ਤਾਂ ਨਹੀਂ ਇਸ ਦੁਨੀਆ 'ਚ ਹੈਗੇ, ਪਰ ਉਹਨਾਂ ਦਾ ਇੱਕ ਜਿਹੜਾ ਸੁਪਨਾ ਸੀ ਕਿ ਇਸ ਪੰਥਕ ਸੀਟ ਤੋਂ ਜੀਰਾ ਪਰਿਵਾਰ ਨੂੰ ਸੇਵਾ ਕਰਨ ਦਾ ਮੌਕਾ ਮਿਲੇ। ਔਰ ਮੈਂ ਧੰਨਵਾਦ ਕਰਦਾ ਕਾਂਗਰਸ ਪਾਰਟੀ ਦਾ, ਸਮੁੱਚੀ ਹਾਈ ਕਮਾਂਡ ਦਾ, ਕਿ ਜਿਨ੍ਹਾਂ ਨੇ ਇਹ ਮੌਕਾ ਜਿਹੜਾ ਹੈ ਕਿ ਜੀਰਾ ਪਰਿਵਾਰ ਨੂੰ ਦਿੱਤਾ।
ਹੂੰ ਹੂੰ
ਔਰ ਜਿਹੜੀ ਗੱਲ ਤੁਸੀਂ ਕਰਦੇ ਹੋ ਪੰਥਕ ਸੀਟ ਦੀ, ਮੈਂ ਗੱਲ ਕਹਿਣੀ ਚਾਹੁੰਦਾ ਕਿ ਪੰਥਕ ਸੀਟ ਉਹਨੂੰ ਕਹਿੰਦੇ ਆ ਕਿ ਜਿਹੜਾ ਪੰਥਕ ਪਰਿਵਾਰ ਹੋਵੇ। ਮੇਰੇ ਦਾਦਾ ਜੀ ਜਥੇਦਾਰ ਗੁਰਦੀਪ ਸਿੰਘ ਜੀ, ਉਹ ਸਤਾਈ ਸਾਲ ਲਗਾਤਾਰ ਮੈਂਬਰ ਐਸਜੀਪੀਸੀ ਰਹੇ। ਔਰ ਮੈਂਬਰ ਐਸਜੀਪੀਸੀ ਹੁੰਦਿਆਂ ਤੁਸੀਂ ਅੱਜ ਵੀ ਵੇਖੋ ਕਿ ਜਿਹੜੇ ਇਹਨਾਂ ਦੇ ਪ੍ਰਧਾਨ ਬਣਦੇ ਰਹੇ, ਕਿਸੇ ਦਾ ਗੱਡੀਆਂ ਦਾ ਤੇਲ ਦਾ ਰੌਲਾ ਪੈ ਗਿਆ, ਕਿਸੇ ਦਾ ਪ੍ਰਸ਼ਾਦ ਦੀਆਂ ਪਰਚੀਆਂ ਦਾ ਰੌਲਾ ਪੈ ਗਿਆ। ਅੱਜ ਵੀ ਜਾ ਕੇ ਤੁਸੀਂ ਰਿਕਾਰਡ ਕਢਾ ਸਕਦੇ ਹੋ ਕਿ ਜਿਹੜੇ ਐਸਜੀਪੀਸੀ ਮੈਂਬਰ ਬਣੇ ਨੇ, ਅੱਜ ਵੀ ਤੁਸੀਂ ਵੇਖੋ ਕਿ ਉਹਨਾਂ ਦੇ ਕਿੰਨਾ ਖਰਚਾ ਉਹਨਾਂ ਦੇ ਜਿਹੜਾ ਖਾਤਿਆਂ ਦੇ ਵਿੱਚ ਜਿਹੜਾ ਪਾਇਆ ਗਿਆ, ਕਿ ਚਾਹੇ ਉਹ ਬੱਸ ਦਾ ਕਿਰਾਇਆ ਹੋਵੇ, ਚਾਹੇ ਉਹ ਗੱਡੀ ਦਾ ਤੇਲ ਹੋਵੇ। ਔਰ ਮੈਂ ਕਹਿੰਦਾ ਕਿ ਅੱਜ ਵੀ ਮੇਰੇ ਦਾਦਾ ਜੀ ਦੇ ਨਾਂ ਤੇ ਕੋਈ ਇੱਕ ਰੁਪਈਆ ਸ਼੍ਰੋਮਣੀ ਕਮੇਟੀ ਕੱਢ ਦੇ ਕਿ ਉਹਨਾਂ ਨੇ ਕਿਤੇ ਕਿਰਾਇਆ ਲਿਆ ਹੋਵੇ, ਉਹਨਾਂ ਨੇ ਕਿਤੇ ਇੱਕ ਰੁਪਈਆ ਲਿਆ ਹੋਵੇ, ਕਿਉਂਕਿ ਗੁਰੂ ਘਰ ਦਾ ਪੈਸਾ ਜਿਹੜਾ ਉਹ ਗੁਰੂ ਘਰ ਦੇ ਵਿੱਚ ਹੀ ਲੱਗਣਾ ਚਾਹੀਦਾ, ਲੋਕਾਂ ਦੀ ਭਲਾਈ ਲਈ ਲੱਗਣਾ ਚਾਹੀਦਾ। ਪਰ ਅੱਜ ਕੱਲ੍ਹ ਜਿਹੜੇ ਪੰਥ ਦੇ ਮੋਢੀ ਬਣੇ ਫਿਰਦੇ ਨੇ, ਅੱਜ ਕੱਲ੍ਹ ਉਹ ਪੈਸਾ ਜਿਹੜਾ ਉਹਦੀ ਦੁਰਵਰਤੋਂ ਕਰਦੇ ਨੇ ਰੈਲੀਆਂ ਦੇ ਉੱਤੇ।
ਪਰ ਇਸ ਸੀਟ ਦੇ ਉੱਤੇ ਤਾਂ ਪੰਥ ਦਾ ਮੋਢੀ ਅੰਮ੍ਰਿਤਪਾਲ ਕਹਿੰਦਾ ਸੀਗਾ ਕਿ ਨਾ ਮੈਂ ਸੰਵਿਧਾਨ ਨੂੰ ਮੰਨਦਾ, ਨਾ ਮੈਂ ਦੇਸ਼ ਨੂੰ ਮੰਨਦਾ, ਮੈਂ ਤਾਂ ਆਪਣੇ ਇੱਕ ਆਈਡੀਏ ਨੂੰ ਮੰਨਦਾਗਾ, ਨਾ ਮੈਂ ਚੋਣਾਂ ਲੜਨੀਆਂ ਨੇ ਕਦੇ। ਅੰਮ੍ਰਿਤਪਾਲ ਆ ਕੇ ਚੋਣਾਂ 'ਚ ਤੁਹਾਡੇ ਸਾਹਮਣੇ ਆ।
ਗੱਲ ਇਹ ਆ ਯਾਦਵਿੰਦਰ ਜੀ, ਮੈਂ ਤਾਂ ਇਹ ਗੱਲ ਕਹਿਣੀ ਚਾਹੁੰਦਾ, ਮੈਂ ਸਤਿਕਾਰ ਕਰਦਾ ਵਾਂ ਕਿਉਂਕਿ ਮੇਰਾ ਪਰਿਵਾਰ ਜਿਹੜਾ ਉਹ ਗੁਰਸਿੱਖ ਪਰਿਵਾਰ ਆ ਤੇ ਪੰਥਕ ਪਰਿਵਾਰ। ਇਸ ਕਰਕੇ ਮੈਂ ਤਾਂ ਇਹ ਗੱਲ ਕਹਿੰਦਾ ਕਿ ਜਿਹਨੇ ਬਾਣਾ ਪਾ ਲਿਆ, ਗੁਰੂ ਦਾ ਸਿੱਖ ਬਣ ਗਿਆ, ਜਿਹਦੇ ਨਾਂ ਨਾਲ ਭਾਈ ਸਾਹਿਬ ਲੱਗ ਗਿਆ, ਮੈਂ ਤਾਂ ਵੈਸੇ ਹੀ ਉਹਦਾ ਸਤਿਕਾਰ ਕਰਦਾ ਵਾਂ। ਹਾਂ, ਇਹ ਗੱਲ ਮੈਂ ਜ਼ਰੂਰ ਗੱਲ ਕਹਿਣੀ ਚਾਹੁੰਦਾ ਕਿ ਜਿਹੜਾ ਇਹ ਲੋਕ ਜਿਹੜੇ ਗੁਰੂ ਨੂੰ ਮੰਨਦੇ ਨੇ, ਉਹ ਆਪਦੀ ਗੱਲ ਤੇ ਖੜੇ ਰਹਿੰਦੇ ਆ। ਇੱਕ ਜਿਹੜੀ ਤੁਸੀਂ ਗੱਲ ਕੀਤੀ ਕਿ ਅੰਮ੍ਰਿਤਪਾਲ ਜੀ ਵਾਕਈ ਇਹ ਗੱਲ ਸਟੇਜਾਂ ਤੇ ਕਰਦੇ ਰਹੇ ਕਿ ਮੈਂ ਸੰਵਿਧਾਨ ਨੂੰ ਨਹੀਂ ਮੰਨਦਾ। ਅੱਜ ਜਦੋਂ ਨੋਮੀਨੇਸ਼ਨ ਕਰਨੀ ਹੈ, ਜਦੋਂ ਉਹਨਾਂ ਨੇ ਕਾਗਜ਼ ਜਿਹੜੇ ਦਾਖਲ ਕਰਨੇ ਆ, ਉਦੋਂ ਵੀ ਸੰਵਿਧਾਨ ਨੂੰ ਮੰਨਣਾ ਹੀ ਪੈਣਾ, ਇੱਕ ਐਫੀਡੇਵਿਟ ਦੇਣਾ ਪੈਣਾ ਜਿਹਦੇ ਵਿੱਚ ਲਿਖਿਆ ਹੁੰਦਾ। ਇਸ ਕਰਕੇ ਮੈਂ ਗੱਲ ਕਹਿੰਦਾ ਕਿ ਹਰੇਕ ਬੰਦੇ ਨੂੰ ਉਹਨੂੰ ਇਹ ਲੜਾਈ ਦਾ ਲੜਨ ਦਾ ਜਿਹੜਾ ਹੱਕ ਹੈਗਾ। ਪਰ ਇਹ ਆ ਕਿ ਉਹਦੇ ਨਾਲ ਨਾਲ ਮੈਂ ਕੁਝ ਗੱਲਾਂ ਤੁਹਾਡੇ ਨਾਲ ਇਹ ਸਾਂਝੀਆਂ ਕਰਨੀਆਂ ਚਾਹੁੰਦਾ ਕਿ ਜਦੋਂ ਇਹਨਾਂ ਦੇ ਉੱਤੇ ਐਨ ਐਸ ਏ ਲਾਈ ਗਈ ਸੀ ਤਾਂ ਮੈਂ ਉਦੋਂ ਵੀ, ਕਿਉਂਕਿ ਗੁਰਸਿੱਖ ਪਰਿਵਾਰ ਹੋਣ ਦੇ ਨਾਤੇ ਕਾਂਗਰਸ ਦੀ ਗੱਲ ਤਾਂ ਜਿਹੜੀ ਬਾਅਦ ਚ ਆ, ਪਹਿਲਾਂ ਮੈਂ ਗੁਰੂ ਦਾ ਸਿੱਖ ਹਾਂ, ਮੈਂ ਉਦੋਂ ਵੀ ਇਹ ਗੱਲ ਕੀਤੀ ਸੀਗੀ। ਮੈਂ ਕਿਹਾ ਕਿ ਜਦੋਂ ਅੰਗਰੇਜ਼ਾਂ ਦਾ ਰਾਜ ਆਇਆ ਤਾਂ ਉਹਨਾਂ ਨੇ ਸਾਡੇ ਲੋਕਾਂ ਨੂੰ, ਪੰਜਾਬੀਆਂ ਨੂੰ ਜਿਹੜਾ ਸੀ ਕਾਲੇ ਪਾਣੀ ਦੀ ਜੇਲ੍ਹ 'ਚ ਭੇਜਿਆ।
ਔਰ ਅੱਜ ਜੇ ਮੈਂ ਕਿਹਾ ਭਗਵੰਤ ਮਾਨ ਜੀ ਦਾ ਰਾਜ ਆਇਆ ਤੇ ਉੱਪਰਲੇ ਬੰਨੇ ਮੋਦੀ ਜੀ ਦਾ ਰਾਜ ਆਇਆ, ਪੱਗ ਤਾਂ ਜ਼ਰੂਰ ਭਗਤ ਸਿੰਘ ਵਾਲੀ ਬੰਨ੍ਹ ਲਈ, ਪਰ ਥੱਲੇ ਨਿੱਕਰ ਜਿਹੜੀ ਹੈ ਉਹ ਖਾਕੀ ਹੈ। ਔਰ ਇਸੇ ਕਰਕੇ ਜਿਹੜੀ ਇਹ ਨੌਜਵਾਨਾਂ ਦੇ ਉੱਤੇ ਐਨ ਐਸ ਏ ਲੱਗੀ, ਸਾਡਾ ਲਾਹੌਰੀਆ ਭਰਾ ਹੈ, ਪ੍ਰਧਾਨ ਮੰਤਰੀ ਬਾਜੇਕੇ।
ਕਾਂਗ ਕਾਂਗਰਸ ਪਾਰਟੀ ਦੇ ਪ੍ਰਧਾਨ ਰਾਜਾ ਵੜਿੰਗ ਨੇ ਪੁਲਿਸ ਨੂੰ ਕਿਹਾ ਸੀ ਕਾਰਵਾਈ ਕਿਉਂ ਨਹੀਂ ਕਰਦੀ, ਅੰਮ੍ਰਿਤਪਾਲ ਤੇ ਕਾਰਵਾਈ ਕਰੋ।
ਵਧੀਆ ਗੱਲ ਇਹ ਹੈ ਕਿ ਇੱਥੋਂ ਰਾਜਾ ਵੜਿੰਗ ਜੀ ਨਹੀਂ ਲੜ ਰਹੇ, ਇੱਥੋਂ ਕੁਲਬੀਰ ਸਿੰਘ ਜ਼ੀਰਾ ਨੂੰ ਟਿਕਟ ਦਿੱਤੀ ਹੈ। ਔਰ ਮੈਂ ਉਦੋਂ ਵੀ ਇਹ ਗੱਲ ਕਹੀ ਸੀ ਕਿ ਜਿਹੜੇ ਜਿਹੜੇ ਲੀਡਰ ਗਲਤ ਬਿਆਨ ਦਿੰਦੇ, ਮੈਂ ਬਿੱਟੂ ਬਾਰੇ ਕਿਹਾ ਸੀ ਕਿਉਂਕਿ ਬਿੱਟੂ ਸਭ ਤੋਂ ਉਲਟ ਬੋਲਿਆ ਸੀ। ਬਿੱਟੂ ਨੇ ਇਹ ਗੱਲ ਕਹੀ ਸੀਗੀ ਕਿ ਇਹਨਾਂ ਬਾਰੇ ਜੋ ਦਿੱਲੀ ਵਾਲੇ ਕਹਿੰਦੇ ਸੀ ਉਹ ਗੱਲ ਹੀ ਬਿੱਟੂ ਕਹਿੰਦਾ ਸੀ। ਕਹਿੰਦਾ ਸੀ ਇਹ ਖਾਲਿਸਤਾਨ ਲਿਆਉਣਾ ਚਾਹੁੰਦੇ ਆ, ਅੱਤਵਾਦ ਲਿਆਉਣਾ ਚਾਹੁੰਦੇ ਆ। ਮੈਂ ਬਿੱਟੂ ਜੀ ਨੂੰ ਇਹ ਗੱਲ ਕਹੀ ਸੀ ਕਿ ਜੇ ਕੋਈ ਬੰਦਾ ਗੁਰੂ ਘਰ ਨਾਲ ਜੋੜਦਾ ਹੈ, ਜੇ ਕੋਈ ਅੰਮ੍ਰਿਤ ਛਕਾਉਂਦਾ ਹੈ, ਠੀਕ ਹੈ, ਉਹ ਕੋਈ ਏ ਕੇ ਸੰਤਾਲੀ ਥੋੜ੍ਹੀ ਹੈ, ਉਹ ਤਾਂ ਗੁਰੂ ਦੀ ਮੋਹਰ ਆ, ਸ਼੍ਰੀ ਸਾਹਿਬ ਆ ਜਿਹੜਾ ਅਸੀਂ ਅੰਮ੍ਰਿਤਪਾਨ ਕਰਦੇ ਹਾਂ। ਇਸ ਕਰਕੇ ਮੈਂ ਬਿੱਟੂ ਨੂੰ ਉਦੋਂ ਵੀ ਕਿਹਾ ਸੀ, ਮੈਂ ਕਿਹਾ ਤੇਰੇ ਪੱਗ ਜਿਹੜੀ ਆ ਉਹ ਪੱਗ ਜ਼ਰੂਰ ਤੂੰ ਬੰਨ੍ਹ ਲਈ, ਕਿਉਂਕਿ ਬਿੱਟੂ ਪਹਿਲਾਂ ਸਿਰ ਤੇ ਪੱਗ ਨਹੀਂ ਸੀ ਬੰਨ੍ਹਦਾ। ਬਿੱਟੂ ਨੂੰ ਇਹ ਸੀ ਕਿ ਮੈਂ ਪੰਜਾਬ ਦਾ ਪ੍ਰਧਾਨ ਬਣਨਾ। ਪੰਜਾਬ ਦਾ ਪ੍ਰਧਾਨ ਬਣਨ ਲਈ ਬਿੱਟੂ ਨੇ ਸਿਰ ਤੇ ਪੱਗ ਬੰਨ੍ਹੀ। ਔਰ ਪੱਗ ਬੰਨ੍ਹਣ ਤੋਂ ਬਾਅਦ ਜਦੋਂ ਲੋਕਾਂ ਨੇ ਪਾਰਲੀਮੈਂਟ ਦੇ ਵਿੱਚ ਭੇਜਿਆ ਤੇ ਜਦੋਂ ਤੋਂ ਮੋਦੀ ਜੀ ਦਾ ਰਾਜ ਆਇਆ ਉਦੋਂ ਪੱਗ ਦੇ ਨਾਲ ਨਾਲ ਖਾਕੀ ਨਿੱਕਰ ਵੀ ਪਾ ਲਈ। ਇਸ ਕਰਕੇ ਉਹ ਸਿੱਖ ਨੌਜਵਾਨਾਂ ਦੇ ਉਲਟ ਬੋਲਦਾ ਸੀ। ਮੈਂ ਉਦੋਂ ਵੀ ਇਸ ਗੱਲ ਦਾ ਵਿਰੋਧ ਕੀਤਾ।
ਮੈਂ ਇਹੀ ਕਹਿ ਰਿਹਾ, ਬਿੱਟੂ ਤਾਂ ਉਲਟ ਬੋਲਦਾ ਸੀਗਾ, ਰਾਜਾ ਵੜਿੰਗ ਵੀ ਉਲਟ ਬੋਲਿਆ, ਉਹਨੂੰ ਕੀ ਕਹੋਗੇ?
ਗੱਲ ਇਹ ਹੈ ਕਿ ਰਾਜਾ ਵੜਿੰਗ ਨੇ ਜਿਹੜੀ ਗੱਲ ਕੀਤੀ, ਮੈਂ ਇਹ ਗੱਲ ਕਹਿਣਾ, ਉਹਨਾਂ ਨੇ ਇਹ ਗੱਲ ਕਹੀ ਸੀ ਕਿ ਮੈਂ ਨੌਜਵਾਨਾਂ ਨੂੰ ਅਪੀਲ ਕਰਦਾ। ਅੱਜ ਜਦੋਂ ਤੁਸੀਂ ਵੇਖਿਆ
ਨਹੀਂ, ਰਾਜਾ ਵੜਿੰਗ ਨੇ ਕਿਹਾ ਸੀ ਪੁਲਿਸ ਕਾਰਵਾਈ ਕਰੇ ਅੰਮ੍ਰਿਤਪਾਲ ਤੇ, ਕਿਉਂ ਨਹੀਂ ਕਰਦੀ?
ਪੁਲਿਸ ਪੁਲਿਸ ਕਾਰਵਾਈ ਦੇ ਕਿਉਂ ਕਿਹਾ ਸੀ, ਉਹ ਜਿਹੜਾ ਪ੍ਰੈਸ ਨੋਟ ਜਾਰੀ ਹੋਇਆ ਸੀ ਉਹ ਵੀ ਚੰਗੀ ਤਰ੍ਹਾਂ ਧਿਆਨ ਨਾਲ ਵੇਖਿਓ ਕਿ ਜਿਹੜਾ ਸਾਡਾ ਸ੍ਰੀ ਗੁਰੂ ਗ੍ਰੰਥ ਸਾਹਿਬ ਆ, ਠੀਕ ਹੈ, ਜਿਹਨੂੰ ਅਸੀਂ ਆਪਦਾ ਪਿਤਾ ਮੰਨਦੇ ਹਾਂ, ਔਰ ਜਿਹਦੀ ਬੇਅਦਬੀ ਹੋਈ, ਔਰ ਬੇਅਦਬੀ ਹੋਣ ਤੋਂ ਬਾਅਦ ਤੁਸੀਂ ਵੇਖਿਆ ਪੰਜਾਬ ਦੇ ਕੀ ਹਾਲਾਤ ਬਣੇ।
ਪ੍ਰੈਸ ਨੋਟ ਜਾਰੀ ਹੋਇਆ ਸੀ ਕਾਂਗਰਸ ਦਾ ਰਾਜਾ।
ਤਾਂ ਜਦੋਂ ਉਹਨੂੰ ਅਜਨਾਲਾ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਲੈ ਕੇ ਗਏ, ਗੱਲ ਇਹ ਹੈ ਕਿ ਕਿਸੇ ਗੁਰੂ ਦਾ ਓਟ ਆਸਰਾ ਲੈ ਕੇ ਲੜਾਈ ਨਹੀਂ ਲੜੀ ਜਾਂਦੀ, ਲੜਾਈ ਜਿਹੜੀ ਆ ਉਹ ਗੁਰੂ ਦੇ ਆਸ਼ੀਰਵਾਦ ਨਾਲ ਲੜੀ ਜਾਂਦੀ ਹੈ। ਉਹ ਤੁਸੀਂ ਉਸ ਬਿਆਨ ਦੀ ਗੱਲ ਕਰਦੇ ਹੋ।
ਹੂੰ
ਇਸ ਕਰਕੇ ਸਾਨੂੰ ਗੁਰੂ ਦਾ ਜਿਹੜਾ ਉਹ ਸਤਿਕਾਰ ਕਰਨਾ ਚਾਹੀਦਾ।
ਨਹੀਂ, ਕਾਂਗਰਸ ਪਾਰਟੀ ਦੇ ਜੀਰਾ ਜੀ ਬਹੁਤ ਸਾਰੇ ਲੀਡਰ ਸੀ ਜਿਹੜੇ ਵਿਰੋਧ ਕਰ ਰਹੇ, ਕੀ ਤੁਸੀਂ ਉਹਨਾਂ ਨੂੰ ਵੀ ਉਵੇਂ ਕੰਡੈਮ ਕਰਦੇ ਹੋ ਜਾਂ ਬਿੱਟੂ ਨੂੰ ਕਰ ਰਹੇ ਹੋ? ਕਿਉਂਕਿ ਬਿੱਟੂ ਵੀ ਕਾਂਗਰਸ ਸੀ ਉਦੋਂ।
ਮੈਂ ਤਾਂ ਬਿੱਟੂ ਬਿੱਟੂ ਵੀ ਕਾਂਗਰਸੀ ਸੀ, ਮੈਂ ਅੱਜ ਵੀ ਇਹ ਗੱਲ ਕਹਿਣਾ, ਮੈਂ ਤਾਂ ਅੱਜ ਵੀ ਅੰਮ੍ਰਿਤਪਾਲ ਜੀ ਨੂੰ, ਭਾਈ ਅੰਮ੍ਰਿਤਪਾਲ ਜੀ ਨੂੰ ਬੇਨਤੀ ਕਰਦਾ ਕਿ ਯਾਰ ਉਹ ਜਿਹੜਾ ਸਾਡਾ ਲਾਹੌਰੀਆ ਭਰਾ ਹੈ, ਬਾਜੇ ਕੇ ਪ੍ਰਧਾਨ ਮੰਤਰੀ, ਉਹ ਕਹਿੰਦਾ ਹੁੰਦਾ ਸੀ ਥਾਪੀਆਂ ਮਾਰ ਮਾਰ ਕੇ ਬਿੱਟੂ ਨੂੰ ਕਿ ਬਿੱਟੂ ਮੈਂ ਤੇਰੇ ਨਾਲ ਨਿਬੜੂ। ਅੱਜ ਤੁਸੀਂ ਇਹ ਲਾ ਲਓ ਕਿ ਅੰਮ੍ਰਿਤਪਾਲ ਜੀ ਵਾਲਾ ਤਾਂ ਕੇਸ ਸੋਲਵ ਹੋ ਜੂ, ਜਿਹੜੇ ਬਾਕੀ ਨੇ ਉਹਨਾਂ ਦਾ ਕੀ ਬਣੂਗਾ? ਕਿ ਬਾਜੇ ਕੇ ਨੂੰ ਜਿਹੜਾ ਹੈ ਕਿ ਉਹ ਇਲੈਕਸ਼ਨ ਦੇ ਵਿੱਚ ਜ਼ਰੂਰ ਉਤਾਰਨਾ ਚਾਹੀਦਾ, ਔਰ ਤਾਂ ਕਿ ਅੱਗੇ ਤੋਂ ਕੋਈ ਬਿੱਟੂ ਵਰਗਾ ਜਿਹੜਾ ਲੀਡਰ ਆ ਕਿ ਜਿਹੜਾ ਸਿੱਖਾਂ ਦੇ ਖਿਲਾਫ, ਜਿਹੜਾ ਨੌਜਵਾਨਾਂ ਦੇ ਖਿਲਾਫ ਜਿਹੜਾ ਬੋਲਦਾ, ਕਿਉਂਕਿ ਬਾਜੇਕੇ ਦਾ ਤਾਂ ਮੈਂ ਬੜੀ ਚੰਗੀ ਤਰ੍ਹਾਂ ਜਾਣਦਾ, ਕਿਉਂਕਿ ਮੇਰਾ ਆਪਦਾ ਉਹ ਦੋਸਤ ਆ, ਭਰਾ ਹੈ, ਔਰ ਬਾਜੇਕੇ ਗੁਰੂ ਦਾ ਸਿੱਖ ਬਣਿਆ, ਮੈਨੂੰ ਬੜਾ ਚੰਗਾ ਲੱਗਾ, ਮੈਂ ਉਹਨੂੰ ਵਧਾਈ ਵੀ ਇਸ ਗੱਲ ਦੀ ਦਿੱਤੀ।
ਹੂੰ ਹੂੰ ਹੂੰ
ਇਸ ਕਰਕੇ ਮੈਂ ਗੱਲ ਕਹਿੰਦਾ ਕਿ ਮੈਂ ਇਸ ਗੱਲ ਦਾ ਵਿਸ਼ਵਾਸ ਸ੍ਰੀ ਖਡੂਰ ਸਾਹਿਬ ਦੇ ਲੋਕਾਂ ਨੂੰ ਦਿਵਾਉਂਦਾ ਵਾਂ ਕਿ ਮੈਂ ਹਰੇਕ ਮੁੱਦੇ ਤੇ, ਚਾਹੇ ਆਪਦੀ ਸਰਕਾਰ ਹੋਵੇ, ਜਿਵੇਂ ਤੁਸੀਂ ਗੱਲ ਕੀਤੀ ਨਸ਼ੇ ਦੀ, ਕਿ ਇੱਥੇ ਨਸ਼ਾ ਬਹੁਤ ਆ। ਮੈਂ ਗੱਲ ਕਹਿਣਾ ਕਿ ਨਸ਼ਾ ਬਹੁਤ ਦਾ ਕਾਰਨ ਕੀ ਹੈ? ਅਸੀਂ ਕਦੀ ਇਹ ਵੇਖਿਆ ਕਿ ਉਹਦਾ ਕਾਰਨ ਕੀ ਹੈ? ਮੈਂ ਪਹਿਲਾਂ ਵੀ ਆਪਦੀ ਸਰਕਾਰ 'ਚ ਜਦੋਂ ਜੀਰੇ ਵਾਲਿਆਂ ਨੇ ਮੈਨੂੰ ਵਿਧਾਨ ਸਭਾ 'ਚ ਚੁਣ ਕੇ ਭੇਜਿਆ, ਤਾਂ ਮੈਂ ਉਦੋਂ ਵੀ ਯਾਦਵਿੰਦਰ ਜੀ ਇਹ ਗੱਲ ਕੀਤੀ ਸੀ, ਕਿਉਂਕਿ ਮੇਰੇ ਪਿਤਾ ਜੀ ਅੱਜ ਇਸ ਦੁਨੀਆ 'ਚ ਨਹੀਂ, ਪਰ ਉਹਨਾਂ ਨੇ ਮੈਨੂੰ ਇੱਕ ਹੀ ਗੁੜ੍ਹਤੀ ਦਿੱਤੀ ਸੀ ਕਿ ਇਹ ਪਬਲਿਕ ਜਿਹੜੀ ਆ, ਇਹ ਜਿਹੜੇ ਲੋਕ ਨੇ, ਇਹ ਤੇਰੇ ਪਰਿਵਾਰ ਦੇ ਮੈਂਬਰ ਨੇ, ਤੇਰੇ ਚਾਚੇ ਤਾਏ ਨੇ, ਇਹਨਾਂ ਦੀ ਗੱਲ ਜਿਹੜੀ ਆ ਉਹ ਜ਼ਰੂਰ ਆਪਾਂ ਰੱਖਣੀ, ਤਾਂ ਕਿ ਸਾਨੂੰ ਜਿਹੜੀ ਲੋਕਾਂ ਨੇ ਜਿਹੜੀ ਵੋਟ ਪਾਈ ਹੈ, ਜੇ ਦੋ ਲੱਖ ਵੋਟ ਦੇ ਵਿੱਚੋਂ ਕੋਈ ਨੁਮਾਇੰਦਾ ਚੁਣ ਕੇ ਕੋਈ ਐਮ ਐਲ ਏ ਭੇਜਦੇ ਆ, ਤੇ ਉੱਥੇ ਜਾ ਕੇ ਜੇ ਉਹ ਸਰਕਾਰ ਵੱਲ ਵੇਖੀ ਜਾਵੇ ਕਿ ਮੈਂ ਸਰਕਾਰ 'ਚ ਬੈਠਾ ਤੇ ਮੈਂ ਲੋਕਾਂ ਦੀ ਗੱਲ ਨਹੀਂ ਰੱਖਣੀ, ਤੇ ਫਿਰ ਉਹਨੂੰ ਐਮ ਐਲ ਏ ਬਣਨ ਦਾ ਵੀ ਕੀ ਲੋੜ ਆ? ਉਦੋਂ ਵੀ ਮੈਂ ਸਰਪੰਚਾਂ ਦੀ ਜਿਹੜਾ ਸਹੁੰ ਚੱਕ ਸਮਾਗਮ ਸੀ, ਜਿਹਦੇ ਵਿੱਚ ਉਹ ਹੁਣ ਇੱਕ ਉਹ ਨਿੱਕਰ ਵਾਲੇ ਸਾਡੇ ਇੱਧਰੋਂ ਹੀ ਗਏ ਨੇ, ਮਨਪ੍ਰੀਤ ਸਿੰਘ ਬਾਦਲ, ਉਹ ਆਏ ਸੀ। ਮੈਂ ਉਦੋਂ ਵੀ ਮੌਕੇ ਤੇ ਸਟੇਜ ਤੇ ਇਹ ਗੱਲ ਕਹੀ ਸੀ ਕਿ ਮੈਂ ਕਿਹਾ ਕਿ ਕੈਪਟਨ ਸਾਹਿਬ ਨੇ ਜਿਹੜਾ ਗੁਟਕਾ ਸਾਹਿਬ ਫੜਿਆ ਸੀ, ਫੜ ਕੇ ਜਿਹੜੀ ਸਹੁੰ ਖਾਧੀ ਸੀ, ਅੱਜ ਉਹਦਾ ਖਮਿਆਜਾ ਅਸੀਂ ਭੁਗਤਦੇ ਪਏ ਆ। ਮੈਂ ਕਿਹਾ ਇਹ ਤੁਸੀਂ ਕੈਪਟਨ ਸਾਹਿਬ ਇਹ ਗੱਲ ਕਹੀ ਸੀ ਕਿ ਨਸ਼ਾ ਖਤਮ ਹੋਊਗਾ, ਨਸ਼ਾ ਕਿਤੇ ਖਤਮ ਨਹੀਂ ਹੋਇਆ। ਔਰ ਮੈਂ ਆਪਦੇ ਸਰਪੰਚਾਂ ਨੂੰ ਕਿਹਾ, ਅੱਠ ਨੌ ਸੌ ਸਰਪੰਚ ਸੀ, ਮੈਂ ਉਹਨਾਂ ਨੂੰ ਇਹ ਗੱਲ ਕਹੀ ਕਿ ਜੇ ਤੁਹਾਨੂੰ ਲੱਗਦਾ ਕਿ ਅੱਜ ਤੁਸੀਂ ਸਹੁੰ ਚੁੱਕਣੀ ਹੈ ਸੰਵਿਧਾਨ ਦੀ, ਜੇ ਤੁਹਾਨੂੰ ਲੱਗਦਾ ਕਿ ਨਸ਼ਾ ਖਤਮ ਹੋ ਗਿਆ, ਕਿ ਕੈਪਟਨ ਅਮਰਿੰਦਰ ਸਿੰਘ ਜੀ ਨੇ ਜਿਹੜਾ ਗੁਟਕਾ ਸਾਹਿਬ ਫੜ ਕੇ ਕਿਹਾ ਸੀ, ਤੇ ਮੈਂ ਕਿਹਾ ਫਿਰ ਤਾਂ ਸਹੁੰ ਚੁੱਕ ਲਿਓ, ਤੇ ਝੂਠੀ ਸਹੁੰ ਮੈਂ ਨਹੀਂ ਜੇ ਚੁੱਕਣੀ।
ਹੂੰ ਹੂੰ
ਤਾਂ ਮੈਂ ਉਦੋਂ ਇਸ ਗੱਲ ਦਾ ਬਾਈਕਾਟ ਕੀਤਾ ਸੀ, ਤੇ ਜਿੰਨਾ ਨੌ ਸੌ ਸਰਪੰਚ ਸੀ, ਨੌ ਸੌ ਦਾ ਨੌ ਸੌ ਸਰਪੰਚ ਜਿਹੜਾ ਬਾਈਕਾਟ ਕਰਕੇ ਗਿਆ, ਅੱਜ ਵੀ ਸਾਰੇ ਪੰਜਾਬ ਦੇ ਸਰਪੰਚਾਂ ਨੇ ਸਹੁੰ ਚੁੱਕੀ ਹੈ, ਪਰ ਇੱਕ ਫਿਰੋਜ਼ਪੁਰ ਜ਼ਿਲ੍ਹਾ ਇੱਕ ਇਹੋ ਜਿਹਾ ਜ਼ਿਲ੍ਹਾ ਜਿੱਥੋਂ ਦੇ ਸਰਪੰਚਾਂ ਨੇ ਅਜੇ ਤੱਕ ਸਹੁੰ ਨਹੀਂ ਚੁੱਕੀ।
ਵਿਰਸਾ ਸਿੰਘ ਵਲਟੋਹਾ ਤੁਹਾਡੇ ਸਾਹਮਣੇ ਆ, ਉਹ ਕਹਿੰਦੇ ਆ ਕਿ ਦਰਬਾਰ ਸਾਹਿਬ ਤੇ ਅਟੈਕ ਕਰਨ ਵਾਲੀ ਕਾਂਗਰਸ ਨੂੰ ਵੋਟ ਨਹੀਂ ਪਾਉਣੀ ਚਾਹੀਦੀ।
ਗੱਲ ਇਹ ਹੈ ਕਿ ਵਿਰਸਾ ਸਿੰਘ ਵਲਟੋਹਾ ਦੇ ਤੇ ਆਪਦੇ ਹੀ ਚਿੱਠੇ ਬੜੇ ਨੇ, ਔਰ ਜਿਹੜਾ ਦਰਬਾਰ ਸਾਹਿਬ ਤੇ ਅਟੈਕ ਦੀ ਗੱਲ ਕਰਦੇ ਆ, ਮੈਂ ਕਹਿੰਦਾ ਜੇ ਕਿਸੇ ਪਰਿਵਾਰ ਨੇ ਗਲਤੀ ਕੀਤੀ ਤੇ ਭੁਗਤਦੇ ਵੀ ਪਏ ਨੇ। ਕਿੰਨੀ ਵਾਰ ਉਦੋਂ ਬਾਅਦ ਰਾਹੁਲ ਗਾਂਧੀ ਜੀ ਆਏ ਨੇ, ਕਿੰਨੀ ਵਾਰ ਉਹ ਪਰਿਵਾਰ ਇੱਥੇ ਆਣ ਕੇ ਸੇਵਾ ਕਰਕੇ ਗਿਆ, ਕਿੰਨੀ ਵਾਰ ਉਹ ਪਰਿਵਾਰ ਜੇ ਇਕੱਲਾ ਆਉਂਦਾ ਤੇ ਉਦੋਂ ਵੀ ਵਿਰਸਾ ਸਿੰਘ ਵਲਟੋਹਾ ਦਿੰਦਾ ਕਿ ਰਾਹੁਲ ਗਾਂਧੀ ਜੀ ਸ੍ਰੀ ਦਰਬਾਰ ਸਾਹਿਬ ਕਿਉਂ ਆਏ? ਬਾਈ ਉੱਥੇ ਚਾਰੇ ਦਰਵਾਜ਼ੇ ਖੁੱਲ੍ਹੇ ਆ, ਜਿਹੜਾ ਮਰਜ਼ੀ ਆ ਸਕਦਾ। ਔਰ ਵਿਰਸਾ ਸਿੰਘ ਵਲਟੋਹੇ ਨੂੰ ਆਪਦਾ ਚੇਤਾ ਭੁੱਲ ਗਿਆ। ਅੱਜ ਵੀ ਲੋਕ ਯਾਦ ਕਰਦੇ ਨੇ, ਮੈਂ ਸ਼੍ਰੀ ਤਰਨਤਾਰਨ ਸਾਹਿਬ ਤੋਂ ਆਇਆ, ਅੱਜ ਵੀ ਲੋਕ ਇਹ ਗੱਲ ਕਹਿੰਦੇ ਨੇ, ਉਹ ਕਹਿੰਦੇ ਜੀ ਇਹਦਾ ਕੰਮ ਲੁੱਟਾਂ ਖੋਹਾਂ ਕਰਨਾ ਸੀ, ਇਹ ਲੋਕਾਂ ਦੇ ਇੱਥੋਂ ਤੱਕ ਕਿ ਇਹ ਗੁੱਟ ਵੱਢ ਵੱਢ ਕੇ ਕੜੇ ਲਾਉਂਦਾ ਰਿਹਾ। ਔਰ ਵਿਰਸਾ ਸਿੰਘ ਵਲਟੋਹਾ ਦਾ ਜਿਹੜਾ ਪਿਛੋਕੜ ਆ, ਮੈਂ ਕਹਿੰਦਾ ਵਿਰਸਾ ਸਿੰਘ ਵਲਟੋਹਾ ਕੋਲ ਕਿਹੜਾ ਅਲਾਦੀਨ ਦਾ ਚਿਰਾਗ ਆ ਗਿਆ ਕਿ ਦਿਨਾਂ ਦੇ ਵਿੱਚ ਅਮੀਰ ਹੋ ਗਿਆ। ਵਿਰਸਾ ਸਿੰਘ ਵਲਟੋਹਾ ਦੇ ਜਿਹੜੇ ਭਰਾ ਨੇ, ਤੁਸੀਂ ਉਹਨਾਂ ਦਾ ਰਿਕਾਰਡ ਵੇਖੋ ਕਿ ਉਹਨਾਂ ਕੋਲ ਕਿੰਨੀ ਜ਼ਮੀਨ ਹੈ। ਉਹ ਤਾਂ ਵਿਚਾਰੇ ਅੱਜ ਵੀ ਜਿਹੜੇ, ਜਿਵੇਂ ਪਿਤਾ ਜੀ ਮੇਰੇ ਡਿਬੇਟ 'ਚ ਕਹਿੰਦੇ ਹੁੰਦੇ ਸੀ ਕਿ ਉਹ ਤਾਂ ਅੱਜ ਵੀ ਵਿਚਾਰੇ ਖੋਤੀਆਂ ਦੇ ਪੱਠੇ ਲਿਆਉਂਦੇ ਆ, ਤੇ ਵਿਰਸਾ ਸਿੰਘ ਵਲਟੋਹਾ ਦੇ ਘਰੇ ਕੋਈ ਇਹੋ ਜਿਹੀ ਗੱਡੀ ਨਹੀਂ ਜਿਹੜੀ ਨਾ ਹੋਵੇ। ਨਾਲੇ ਉਹ ਵਿਰਸਾ ਸਿੰਘ ਵਲਟੋਹਾ ਮੇਰੇ ਤੇ ਉਂਗਲ ਚੱਕੂਗਾ ਜਿਹੜਾ ਵਿਰਸਾ ਸਿੰਘ ਵਲਟੋਹਾ ਆਪ ਖੁਦ ਕਹਿੰਦਾ ਰਿਹਾ ਕਿ ਮੈਂ ਅੱਤਵਾਦੀ ਹਾਂ, ਜਿਹਨੇ ਵਿਧਾਨ ਸਭਾ 'ਚ ਕਿਹਾ ਅੱਤਵਾਦੀ ਹਾਂ, ਅੱਤਵਾਦੀ ਰਹਾਂਗਾ, ਉਹ ਵਿਰਸਾ ਸਿੰਘ ਵਲਟੋਹਾ ਕਹਿੰਦਾ। ਅੱਜ ਵਿਰਸਾ ਸਿੰਘ ਵਲਟੋਹਾ ਨੂੰ ਲੋਕ ਚੰਗੀ ਤਰ੍ਹਾਂ ਜਾਣਦੇ ਨੇ। ਅੱਜ ਮੇਰੀ ਗੱਲ ਸੁਣੋ, ਮੈਂ ਕਹਿੰਦਾ ਭਾਈ ਅੰਮ੍ਰਿਤਪਾਲ ਸਿੰਘ ਜੀ ਇਲੈਕਸ਼ਨ ਲੜ ਰਹੇ ਨੇ, ਹਰ ਇੱਕ ਦਾ ਹੱਕ ਆ ਲੜੋ। ਅੱਜ ਵਿਰਸਾ ਸਿੰਘ ਵਲਟੋਹੇ ਨੂੰ ਮਿਰਚਾਂ ਕਿਉਂ ਲੱਗਦੀਆਂ ਨੇ ਬਈ?
ਅੱਜ ਉਹ ਕਿਉਂ ਅੰਮ੍ਰਿਤਪਾਲ ਬਾਰੇ ਕਹਿੰਦਾ ਕਿ ਉਹ ਬਾਹਾਂ ਖੜੀਆਂ ਕਰਕੇ ਲੰਘ ਗਿਆ? ਤੇ ਮੈਂ ਵਿਰਸਾ ਸਿੰਘ ਵਲਟੋਹਾ ਨੂੰ ਪੁੱਛਣਾ ਚਾਹੁੰਦਾ ਕਿ ਤੂੰ ਆਪਦੇ ਆਪ ਨੂੰ ਇਹ ਗੱਲ ਕਹਿੰਦਾ ਪਿਆ ਲੋਕਾਂ ਦੀ ਕਚਹਿਰੀ 'ਚ, ਕਿਉਂਕਿ ਜਦੋਂ ਤੁਸੀਂ ਮੀਡੀਆ ਅੱਗੇ ਬੋਲਦੇ ਹੋ ਤੇ ਉਹ ਲੋਕਾਂ ਦੀ ਕਚਹਿਰੀ ਹੈ, ਉਹਦੇ 'ਚ ਵਿਰਸਾ ਸਿੰਘ ਵਲਟੋਹਾ ਇਹ ਕਹਿ ਰਿਹਾ, ਕਹਿੰਦਾ ਜੀ ਮੇਰੇ ਤੋਂ ਘਟੀਆ ਬੰਦਾ ਹੀ ਹੈ ਨਹੀਂ, ਮੇਰੇ ਤੋਂ ਮਾੜਾ ਬੰਦਾ ਹੀ ਹੈ ਨਹੀਂ। ਉਹ ਕਲਿੱਪ ਜਿਹੜੇ ਨੇ ਉਹ ਚੱਲ ਰਹੇ ਨੇ ਥਾਂ ਥਾਂ ਤੇ। ਇਸ ਕਰਕੇ ਜਿਹੜਾ ਵਿਰਸਾ ਸਿੰਘ ਵਲਟੋਹਾ ਬਾਰੇ ਤਾਂ ਮੇਰੇ ਕੋਲ ਬਹੁਤ ਕੁਛ ਆ। ਵਿਰਸਾ ਸਿੰਘ ਵਲਟੋਹਾ ਦੀ ਤੇ ਇੱਕ ਐਫ ਆਈ ਆਰ ਮੇਰੇ ਕੋਲ ਪਈ ਆ। ਤੁਹਾਨੂੰ ਯਾਦ ਹੋਊਗਾ ਕਿ ਜਦੋਂ ਡਿਬੇਟ ਤੇ ਜੀਰਾ ਸਾਹਿਬ ਆਏ ਸੀ ਤਾਂ ਉਦੋਂ ਵਿਰਸਾ ਸਿੰਘ ਵਲਟੋਹਾ ਨੇ ਕਿਹਾ ਸੀਗਾ ਕਿ ਜੇ ਇਹ ਜੀਰਾ ਸਾਹਿਬ ਇਹ ਐਫ ਆਈ ਆਰ ਤੁਸੀਂ ਲਿਆ ਦਿਓ ਮੈਨੂੰ ਤੇ ਮੈਂ ਉਦੋਂ ਅਸਤੀਫਾ ਦਊਂਗਾ। ਪਰ ਉਦੋਂ ਬਾਅਦ ਵਿਰਸਾ ਸਿੰਘ ਵਲਟੋਹਾ ਕਦੀ ਮੇਰੇ ਪਿਤਾ ਜੀ ਦੇ ਸਾਹਮਣੇ ਡਿਬੇਟ ਤੇ ਨਹੀਂ ਸੀ ਆਇਆ। ਨਾਲੇ ਵਿਰਸਾ ਸਿੰਘ ਵਲਟੋਹੇ ਦੇ ਪਿਛੋਕੜ ਬਾਰੇ ਤਾਂ ਜਿਹੜੇ ਆ ਸ਼੍ਰੀ ਖਡੂਰ ਸਾਹਿਬ ਦੇ ਲੋਕ ਬੜੀ ਚੰਗੀ ਤਰ੍ਹਾਂ ਜਾਣਦੇ ਨੇ।
ਹੂੰ ਹੂੰ ਤੁਹਾਡੀ ਲੜਾਈ ਕਿਹਦੇ ਨਾਲ ਆ?
ਮੈਂ ਤੇ ਇਹ ਗੱਲ ਕਹਿਣਾ ਕਿ ਮੇਰੇ ਤੇ ਤਾਂ
ਵਲਟੋਹਾ ਸਾਹਿਬ ਨਾਲ ਆ, ਬੀਜੇਪੀ ਨਾਲ ਆ ਜਾਂ ਅੰਮ੍ਰਿਤਪਾਲ ਨਾਲ ਆ?
ਗੱਲ ਦੱਸਾਂ ਕੀ ਹੈ ਜੀ ਯਾਦਵਿੰਦਰ ਜੀ, ਪਰਮਾਤਮਾ ਨੇ ਐਡੀ ਛੋਟੀ ਉਮਰ ਦੇ ਵਿੱਚ ਸ਼੍ਰੀ ਖਡੂਰ ਸਾਹਿਬ ਹਲਕੇ ਦਾ ਸੇਵਾ ਕਰਨ ਦਾ ਮੌਕਾ ਦਿੱਤਾ ਔਰ ਗੁਰੂ ਸਾਹਿਬ ਦਾ ਮੈਂ ਓਟ ਆਸਰਾ ਲੈ ਕੇ ਚੱਲਿਆ। ਮੈਂ ਕਿਸੇ ਨੂੰ ਮਾੜਾ ਨਹੀਂ ਕਹਿੰਦਾ, ਕਿਸੇ ਨੂੰ ਚੰਗਾ ਨਹੀਂ ਕਹਿੰਦਾ, ਮੈਂ ਤਾਂ ਸਿਰਫ ਇਹ ਗੱਲ ਕਹਿਣਾ ਕਿ ਜੇ ਲੋਕ ਮੇਰੇ ਤੇ ਵਿਸ਼ਵਾਸ ਜਿਵੇਂ ਪਾਰਟੀ ਨੇ ਜਤਾਇਆ, ਜੇ ਮੇਰੇ ਤੇ ਵਿਸ਼ਵਾਸ ਜਤਾਉਂਦੇ ਨੇ, ਅੱਜ ਮੈਨੂੰ ਇੱਕ ਗੱਲ ਦੱਸੋ ਕਿ ਅੱਜ ਇਹਨਾਂ ਸਰਕਾਰਾਂ ਦੀ ਸਹਿਮਤੀ ਦੇ ਨਾਲ ਅੱਜ ਜਿਹੜਾ ਨਰਿੰਦਰ ਮੋਦੀ ਜੀ ਨੇ ਕਿਹਾ ਕਿ ਪੰਜਾਹ ਕਿਲੋਮੀਟਰ ਦਾ ਘੇਰਾ ਜਿਹੜਾ ਬਾਰਡਰ ਦਾ ਉਹ ਬੀ ਐਸ ਐਫ ਦੇ ਅੰਡਰ ਆ। ਅੱਜ ਅਸੀਂ ਵਪਾਰ ਲਈ ਤਾਂ ਬਾਰਡਰ ਖੋਲ੍ਹ ਨਹੀਂ ਰਹੇ, ਵਪਾਰ ਲਈ ਬਾਰਡਰ ਨਹੀਂ ਖੋਲ੍ਹ ਰਹੇ, ਬਾਰਡਰ ਸੀਲ ਕਰਕੇ ਡਰੋਨ ਰਾਹੀਂ ਜਿਹੜਾ ਉਹ ਚਿੱਟਾ ਆ ਰਿਹਾ। ਅੱਜ ਬਦਨਾਮ ਕੀਤਾ ਜਾ ਰਿਹਾ ਮਾਝੇ ਦੀ ਧਰਤੀ ਨੂੰ, ਜਿਹੜੀ ਗੁਰੂਆਂ ਪੀਰਾਂ ਦੀ ਧਰਤੀ ਸੀ ਉਹ ਇਹਨਾਂ ਨੇ ਆਪਦਾ ਕਮਾਈ ਦਾ ਸਾਧਨ ਬਣਾ ਲਿਆ, ਕਮਾਈ ਦਾ ਅੱਡਾ ਬਣਾ ਲਿਆ। ਅੱਗੇ ਮੈਨੂੰ ਕੱਲ੍ਹ ਖੇਮਕਰਨ ਤੋਂ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਸੁਖਪਾਲ ਸਿੰਘ ਜੀ ਨੇ, ਭੁੱਲਰ ਸਾਹਿਬ, ਉਹਨਾਂ ਨੇ ਦੱਸਿਆ ਕਿ ਕਈ ਲੋਕ ਇਹੋ ਜਿਹੇ ਨੇ ਜਿਨ੍ਹਾਂ ਨੂੰ ਡਰੋਨ ਡਿੱਗੇ ਮਿਲਦੇ ਨੇ, ਔਰ ਜਿਹੜੇ ਡਿੱਗੇ ਮਿਲਦੇ ਨੇ ਉਹ ਡਿੱਗਾ ਡਰੋਨ ਕਿਉਂ ਮਿਲਦਾ? ਕਿਉਂਕਿ ਉਹਦੇ 'ਚ ਜਿਹੜਾ ਸਮਾਨ ਆ ਉਹ ਲੋਕ ਲੈ ਕੇ ਚਲੇ ਜਾਂਦੇ ਨੇ। ਔਰ ਜਿੰਨਾ ਚਿਰ ਬੀ ਐਸ ਐਫ ਦੀ ਮਿਲੀ ਭੁਗਤ ਆ, ਓਨਾ ਚਿਰ ਪੰਜਾਬ 'ਚੋਂ ਨਸ਼ਾ ਖਤਮ ਜਿਹੜਾ ਉਹ ਨਹੀਂ ਹੋ ਸਕਦਾ। ਇਸ ਕਰਕੇ ਮੈਂ ਗੱਲ ਕਹਿਣੀ ਚਾਹੁੰਦਾ ਕਿ ਇੱਕ ਤਾਂ ਮੇਰੀ ਇਹ ਮੰਗ ਆ ਕਿ ਨਸ਼ਾ ਤਾਂ ਬੰਦ ਹੋਊਗਾ ਕਿਉਂਕਿ ਅੱਜ ਪੰਜਾਬ ਦਾ ਜਿਹੜਾ ਹਰ ਵਪਾਰੀ ਆ ਉਹ ਆਪ
ਹੂੰ ਤੁਸੀਂ ਕਹਿੰਦੇ ਬੀਐਸਐਫ ਤੇ ਕਿਹਦੀ ਨਸ਼ਾ ਤਸਕਰਾਂ ਦੀ ਮਿਲੀ ਭੁਗਤ ਆ ਜਾਂ
ਬਿਲਕੁਲ ਸਰਕਾਰ ਦੀ ਮਿਲੀ ਭੁਗਤ ਆ, ਉਹਨਾਂ ਉਹਨਾਂ ਵਿਚਾਰਿਆਂ ਨੇ ਤੇ ਡਿਊਟੀ ਕਰਨੀ ਹੈ। ਜਦੋਂ ਸਰਕਾਰ ਦੇ ਉਹ ਇਹ ਕਹਿੰਦੇ ਆ ਕਿ ਬਈ ਨਸ਼ਾ ਆਵੇ ਤੇ ਪੰਜਾਬ ਖਤਮ ਹੋਵੇ, ਅੱਜ ਪੰਜਾਬ ਨੂੰ ਜਿਹੜਾ ਮੋਦੀ ਸਾਹਿਬ ਉਹ ਖਤਮ ਕਰਨਾ ਚਾਹੁੰਦੇ ਆ ਕਿ ਪੰਜਾਬ ਕਿਵੇਂ ਖਤਮ ਹੋ ਸਕਦਾ ਕਿ ਜਿਹੜੀ ਜਵਾਨੀ ਆ ਇਹਨਾਂ ਨੂੰ ਰੋਜ਼ਗਾਰ ਤਾਂ ਕੀ ਦੇਣਾ, ਇਹਨਾਂ ਨੂੰ ਚਿੱਟੇ ਦੀਆਂ ਪੁੜੀਆਂ ਦੇ ਦਿਓ। ਸਾਡੀਆਂ ਇੱਥੋਂ ਦੀਆਂ ਸਰਕਾਰਾਂ ਜਿਹੜੀਆਂ ਨੇ, ਸਾਡਾ ਮੁੱਖ ਮੰਤਰੀ ਆਪ ਦਾਰੂ ਪੀਂਦਾ, ਮੈਂ ਤੇ ਇਹ ਗੱਲ ਕਹਿੰਦਾ ਕਿ ਜਿਹੜਾ ਇਹਨਾਂ ਨੇ ਉੱਥੇ ਕੈਂਡੀਡੇਟ ਖਿਲਾਰਿਆ, ਤੁਹਾਨੂੰ ਯਾਦ ਹੋਊਗਾ ਪਿੱਛੇ ਜੇ ਜਦੋਂ ਮੈਂ ਨਸ਼ੇ ਦਾ ਮੁੱਦਾ ਚੁੱਕਿਆ ਤਾਂ ਸੁਖਬੀਰ ਸਿੰਘ ਬਾਦਲ ਨੇ ਕੋਈ ਮੇਰੇ ਤੇ ਤੰਜ ਕੱਸਿਆ ਸੀ, ਤੇ ਮੈਂ ਕਿਹਾ ਸੀ ਸੁਖਬੀਰ ਸਿੰਘ ਬਾਦਲ ਮੈਂ ਟੀਮ ਲੈ ਕੇ ਆਉਣਾ, ਡੋਪ ਟੈਸਟ ਮੇਰਾ ਕਰਾ ਤੇ ਡੋਪ ਟੈਸਟ ਮੈਂ ਤੇਰਾ ਕਰਾਉਣਾ। ਸੀਟ ਤਾਂ ਪੰਥਕ ਦੇ ਕੈਂਡੀਡੇਟ ਉਤਾਰਤਾ ਆਪ ਨੇ, ਪਰ ਆਪ ਵਾਲੇ ਕੈਂਡੀਡੇਟ ਦਾ ਡੋਪ ਟੈਸਟ ਕਰਾਈਏ ਆਪਾਂ। ਜਦੋਂ ਤੁਸੀਂ ਡੋਪ ਟੈਸਟ ਕਰਾਓਗੇ ਤੁਹਾਨੂੰ ਪਤਾ ਲੱਗੂਗਾ ਕਿ ਕਿਹੜੀ ਕਿਹੜੀ ਚੀਜ਼ ਦਾ ਸੇਵਨ ਕਰਦਾ। ਇਹ ਕਹਿੰਦਾ ਕਿ ਮੈਂ ਨਸ਼ਾ ਖਤਮ ਕਰਨਾ, ਉਹ ਨਸ਼ਾ ਪੀ ਪੀ ਕੇ ਥੋੜੀ ਖਤਮ ਹੋਣਾ। ਨਸ਼ਾ ਤਾਂ ਤਾਂ ਖਤਮ ਹੋਊਗਾ ਕਿ ਜਿਹੜੇ ਅਫਸਰ ਜਿਨ੍ਹਾਂ ਦੀ ਡਿਊਟੀ ਦੇ ਵਿੱਚ ਜਿਹੜੇ ਅਫਸਰ ਜਿਹੜੇ ਚਾਹੇ ਕੋਈ,
ਤੁਹਾਡੇ ਕੋਲ ਸਬੂਤ ਆ ਕੋਈ? ਕੱਲ੍ਹ ਨੂੰ ਡੈਫਾਮੇਸ਼ਨ ਕਰਦੇ ਨੇ ਤੁਹਾਡੇ ਤੇ ਕਿ ਤੁਹਾਡੇ ਕੋਲ ਕੋਈ ਸਬੂਤ ਤਾਂ ਹੈ ਨਹੀਂਗਾ। ਤੁਹਾਡੇ ਕੋਲ ਸਬੂਤ ਆ ਕੋਈ ਲਾਲਜੀਤ ਭੁੱਲਰ ਦਾ?
ਜਦੋਂ ਜਦੋਂ ਮੈਂ ਇਹ ਗੱਲ ਕਹਿਣਾ ਕਿ ਲਾਲਜੀਤ ਭੁੱਲਰ ਦਾ ਡੋਪ ਟੈਸਟ ਕਰਾਇਆ ਜਾਵੇ, ਮੈਂ ਤਾਂ ਲੋਕਾਂ ਦੀ ਸੁਣੀ ਸੁਣਾਈ ਆ, ਮੈਂ ਵੀ ਨਾਲ ਕਰਾਉਣ ਨੂੰ ਤਿਆਰ ਹਾਂ।
ਤੁਸੀਂ ਵੀ ਨਾਲ ਕਰਾਉਣ ਨੂੰ ਤਿਆਰ ਹੋ?
ਔਰ ਦੂਜੀ ਗੱਲ ਇਹ ਆ ਕਿ ਪੰਥਕ ਸੀਟ ਆ, ਹੁਣ ਮੇਰੀ ਲਾਲਜੀਤ ਭੁੱਲਰ ਨਾਲ ਤਾਂ ਕੋਈ ਸਾਂਝ ਹੈ ਨਹੀਂ, ਪਰ ਲਾਲਜੀਤ ਭੁੱਲਰ ਦਾ ਤਾਂ ਮੈਨੂੰ ਉਦੋਂ ਪਤਾ ਲੱਗਾ, ਪਹਿਲਾਂ ਤਾਂ ਮੈਂ ਸਮਝਦਾ ਸੀ ਕਿ ਯਾਰ ਬੰਦਾ ਠੀਕ ਆ, ਕਾਬਲ ਹੋਊਗਾ ਕਿ ਇਹਨੂੰ ਮੰਤਰੀ ਬਣਾਇਆ ਤੇ ਚੰਗੇ ਚੰਗੇ ਮਹਿਕਮੇ ਦਿੱਤੇ ਆ। ਔਰ ਮੇਰੇ ਹਿਸਾਬ ਨਾਲ ਕਿ ਜਿਹੜਾ ਨਸ਼ਾ ਕਰਦਾ ਉਹ ਹੀ ਜ਼ਿਆਦਾ ਭਗਵੰਤ ਮਾਨ ਦੇ ਨੇੜੇ ਆ, ਕਿਉਂਕਿ ਸਾਂਢੂ ਸਾਂਢੂ ਬਣ ਜਾਂਦੇ ਨੇ। ਔਰ ਦੂਜੀ ਗੱਲ ਇਹ ਆ, ਮੈਨੂੰ ਉੱਥੋਂ ਹੀ ਪਤਾ ਲੱਗਾ, ਕਹਿੰਦੇ ਜੀ ਇਹਨੂੰ ਤਾਂ ਪੱਗ ਵੀ ਆਪ ਨੂੰ ਨਹੀਂ ਬੰਨ੍ਹਣੀ ਆਉਂਦੀ, ਪੱਗ ਵੀ ਕਿਸੇ ਤੋਂ ਬਣਾਉਂਦਾ। ਔਰ ਇਹਦੇ ਨਾਲ ਨਾਲ ਇਹ ਵੇਖੋ ਕਿ ਜੋ ਪਿੱਛੇ ਜੇ ਉਹਨੇ ਸ਼ਬਦਾਵਲੀ ਬੋਲੀ,
ਉਹਦੇ ਲਈ ਮਾਫੀ ਮੰਗ ਲਈ ਉਹਨੇ।
ਉਹ ਤਾਂ ਮੁੱਖ ਮੰਤਰੀ ਸਾਹਿਬ ਵੀ ਵਿਧਾਨ ਸਭਾ 'ਚ ਕੋਈ ਦੱਸੋ ਕਿ ਮੁੱਖ ਮੰਤਰੀ ਸਾਹਿਬ ਵਾਲੀ ਕੋਈ ਗੱਲ ਹੈਗੀ? ਉਹੀ ਜਿਵੇਂ ਮੁੱਖ ਮੰਤਰੀ ਚੱਲਦਾ, ਜਿਹੋ ਜਿਹੀ ਕੋਕੋ ਉਹੋ ਜਿਹੇ ਬੱਚੇ। ਇਸ ਕਰਕੇ ਲੋਕ ਤਾਂ ਇਹਨਾਂ ਨੂੰ ਪਿੰਡਾਂ 'ਚ ਵੜਨ ਨਹੀਂ ਦਿੰਦੇਗੇ। ਔਰ ਮੈਂ ਇੱਕ ਤਾਂ ਇਹ ਵਿਸ਼ਵਾਸ ਦਿਵਾਉਣਾ ਸ਼੍ਰੀ ਖਡੂਰ ਸਾਹਿਬ ਹਲਕੇ ਦੇ ਵੋਟਰ ਭੈਣ ਭਰਾਵਾਂ ਨੂੰ ਕਿ ਇੱਕ ਤਾਂ ਜਿਹੜਾ ਹੈ ਕਿ ਵਪਾਰ ਲਈ ਜਿਹੜਾ ਪਾਕਿਸਤਾਨ ਖਾਲੜਾ ਬਾਰਡਰ ਜਿਹੜਾ ਉਹ ਖੋਲ੍ਹਿਆ ਜਾਵੇ, ਔਰ ਦੂਜੀ ਗੱਲ ਹੈ ਕਿ ਮੈਂ ਪਾਰਲੀਮੈਂਟ 'ਚ ਜਾ ਕੇ ਮੇਰਾ ਇਹ ਹੋਊਗਾ ਕਿ ਜਿਹੜੇ ਵੀ ਚਾਹੇ ਉਹ ਬੰਦੀ ਸਿੰਘਾਂ ਦੀ ਗੱਲ ਕਰੀਏ, ਚਾਹੇ ਹੋਰ ਜਿਹੜੇ ਆ, ਅਸੀਂ ਕਈ ਐਮਪੀ ਬਣਾ ਕੇ ਭੇਜ ਦਿੱਤੇ, ਜਿਵੇਂ ਇੱਕ ਐਮਪੀ ਅਸੀਂ ਅੱਗੇ ਬਣਾਇਆ ਇਸੇ ਗੱਲ 'ਚ ਕਿ ਉਹ ਹੋ ਸਕਦਾ ਜਾ ਕੇ ਗੱਲ ਕਰਨਗੇ, ਪਰ ਕਿਸੇ ਨੇ ਕੋਈ ਗੱਲ ਨਹੀਂ ਕੀਤੀ। ਜੇ ਬੰਦੀ ਸਿੰਘਾਂ ਦੀ ਗੱਲ ਕੀਤੀ ਤੇ ਸਰਦਾਰ ਜਸਬੀਰ ਸਿੰਘ ਗਿੱਲ ਗਿੱਲ ਡਿੰਪਲ,
ਤੁਸੀਂ ਇਹ ਨਹੀਂ ਦੱਸਿਆ ਤੁਹਾਡਾ ਮੁਕਾਬਲਾ ਲਾਲਜੀਤ ਭੁੱਲਰ ਨਾਲ ਆ, ਵਲਟੋਹਾ ਨਾਲ ਆ, ਮੰਨਾ ਨਾਲ ਆ ਜਾਂ ਅੰਮ੍ਰਿਤਪਾਲ ਨਾਲ ਆ?
ਇਹ ਤਾਂ ਤੁਸੀਂ ਉਹਨਾਂ ਨੂੰ ਪੁੱਛੋ, ਮੈਂ ਤਾਂ ਕਹਿੰਦਾ ਮੇਰਾ ਮੁਕਾਬਲਾ ਕਿਸੇ ਨਾਲ ਵੀ ਨਹੀਂ। ਠੀਕ ਹੈ, ਮੈਂ ਤਾਂ ਮੇਰੇ ਤੇ ਤਾਂ ਗੁਰੂ ਦੀ ਇੰਨੀ ਕਿਰਪਾ, ਇੰਨਾ ਓਟ ਆਸਰਾ। ਤੁਸੀਂ ਵੇਖੋ ਕਿ ਪੰਜਾਬ ਦੀਆਂ ਤੇਰਾਂ ਸੀਟਾਂ ਨੇ, ਤੇਰਾਂ ਸੀਟਾਂ ਤੇ ਕਿਤੇ ਨਾ ਕਿਤੇ ਕਿਤੇ ਨਾ ਕਿਤੇ ਕਿਸੇ ਨਾ ਕਿਸੇ ਲੀਡਰ ਨੇ ਕੋਈ ਕੰਪਲੇਂਟ ਕੀਤੀ, ਤੁਸੀਂ ਉਹ ਉਹਨੂੰ ਆਪਦੇ ਕੈਮਰਿਆਂ ਤੇ ਚਲਾਇਆ। ਔਰ ਸ਼੍ਰੀ ਖਡੂਰ ਸਾਹਿਬ ਹਲਕੇ ਤੇ ਇੰਨੀ ਗੁਰੂ ਸਾਹਿਬ ਦੀ ਕਿਰਪਾ ਹੈ, ਜੇ ਪਹਿਲੇ ਦਿਨ ਗਿਆ ਤੇ ਸਾਰੇ ਦੇ ਸਾਰੇ ਜਿਹੜੇ ਆ ਕਿ ਮੇਰੇ ਨਾਲ ਗਏ ਨੇ, ਚਾਹੇ ਰਾਣਾ ਗੁਰਜੀਤ ਸਿੰਘ ਜੀ ਦੀ ਗੱਲ ਕਰ ਲਈਏ, ਚਾਹੇ ਬਾਕੀ ਸਾਰੇ ਜਿਹੜੇ ਵਿਧਾਇਕ ਨੇ ਉਹ ਨਾਲ ਗਏ ਨੇ। ਅਸੀਂ ਉਸ ਤੋਂ ਬਾਅਦ ਆਪਣਾ ਦੁਰਗਿਆਣਾ ਮੰਦਿਰ ਗਏ ਹਾਂ, ਉਸ ਤੋਂ ਬਾਅਦ ਅਸੀਂ ਆਪਣਾ ਰਾਮ ਤੀਰਥ ਗਏ ਹਾਂ, ਔਰ ਕੱਲ੍ਹ ਅਸੀਂ ਬੀੜ ਬਾਬਾ ਬੁੱਢਾ ਸਾਹਿਬ ਗਏ ਹਾਂ। ਔਰ ਸਾਰੇ ਹੀ ਜਿਹੜੇ ਆ ਨੌ ਦੇ ਨੌ ਹਲਕਿਆਂ ਦੇ ਜਿਹੜੇ ਲੀਡਰ ਨੇ ਔਰ ਦਿਨ ਰਾਤ ਇੱਕ ਕਰ ਰਹੇ ਨੇ। ਨਾਲੇ ਰਾਣਾ ਜੀ ਦੀ ਇਹ ਜਿਹੜੀ ਟਿਕਟ ਹੈ ਰਾਣਾ ਗੁਰਜੀਤ ਸਿੰਘ ਜੀ ਦੀ।
ਅੱਛਾ, ਇਹ ਕਿਹਾ ਗਿਆ ਕਿ ਅੰਮ੍ਰਿਤਪਾਲ ਨੂੰ ਜੇਲ੍ਹ ਚੋਂ ਬਾਹਰ ਕੱਢਣਾ ਗਾ, ਅੰਮ੍ਰਿਤਪਾਲ ਨੂੰ ਜੇਲ੍ਹ ਚੋਂ ਬਾਹਰ ਕੱਢਣ ਦਾ ਵਾਸਤਾ ਪਾ ਕੇ ਵੋਟਾਂ ਮੰਗੀਆਂ ਜਾ ਰਹੀਆਂ ਨੇ। ਜਿਵੇਂ ਉਨਾਸੀ 'ਚ ਹੋ ਗਿਆ ਸੀਗਾ ਕਿ ਯਾਰ ਬਾਹਰ ਕੱਢਣੇ ਆ ਬੰਦੇ, ਜੇਲ੍ਹਾਂ 'ਚ ਵੋਟਾਂ ਪੈ ਗਈਆਂ ਸੀ, ਕਿਤੇ ਇਹ ਤਾਂ ਨਹੀਂ ਹੋਏਗਾ ਖਡੂਰ ਸਾਹਿਬ ਤੇ ਅੰਮ੍ਰਿਤਪਾਲ ਦੇ ਨਾਲ ਖੜੇ ਹੋ ਜਾਣ ਲੋਕ?
ਜਿਹੜੀ ਉਸ ਵੇਲੇ ਦੀ ਤੁਸੀਂ ਗੱਲ ਕਰਦੇ ਹੋ, ਉਸ ਵੇਲੇ ਜਿਹੜੀਆਂ ਵੋਟਾਂ ਪਈਆਂ ਸੀ, ਉਹ ਜਿਹੜੀਆਂ ਪਈਆਂ ਸੀ ਉਹ ਏ ਕੇ ਸੰਤਾਲੀ ਦੇ ਜ਼ੋਰ ਤੇ ਪਈਆਂ ਸੀ, ਕਿਉਂਕਿ ਤੁਹਾਨੂੰ ਯਾਦ ਹੋਵੇਗਾ ਉਦੋਂ ਬੜੀ ਚੰਗੀ ਤਰ੍ਹਾਂ, ਕਿਉਂਕਿ ਸਾਡੇ ਏਰੀਏ ਦੇ ਵਿੱਚ ਵੀ ਧਿਆਨ ਸਿੰਘ ਮੰਡ ਜੀ ਸੀ। ਇਸ ਕਰਕੇ ਕਿ ਉਦੋਂ ਜਿਹੜੀਆਂ ਵੋਟਾਂ ਪਈਆਂ ਸੀ, ਉਦੋਂ ਇਸ ਗੱਲ ਕਰਕੇ ਪਈਆਂ ਸੀ। ਹੁਣ ਲੋਕ ਜਿਹੜੇ ਆ ਬੜੇ ਪੜ੍ਹੇ ਲਿਖੇ ਆ, ਬੜੇ ਸਿਆਣੇ ਲੋਕ ਆ, ਲੋਕਾਂ ਨੂੰ ਇਸ ਗੱਲ ਦੀ ਸਮਝ ਆ ਕਿ ਅਸੀਂ ਕਿੱਧਰ ਨੂੰ ਚੱਲਾਂਗੇ ਤੇ ਪੰਜਾਬ ਦੇ ਕੀ ਹਾਲਾਤ ਹੋਣਗੇ। ਇਸ ਕਰਕੇ ਆ ਲੋਕ ਹੁਣ ਇਹ ਚਾਹੁੰਦੇ ਆ, ਕਿਉਂਕਿ ਇੱਕ
ਜੇ ਅੰਮ੍ਰਿਤਪਾਲ ਬਾਹਰ ਆਉਂਦਾ ਹਾਲਾਤ ਵਿਗੜ ਜਾਣਗੇ।
ਮੈਂ ਇਹ ਨਹੀਂ ਕਹਿੰਦਾ ਅੰਮ੍ਰਿਤਪਾਲ ਬਾਹਰ ਆਉਂਦਾ ਤੇ ਹਾਲਾਤ ਵਿਗੜ ਜਾਣਗੇ, ਮੈਂ ਇਹ ਗੱਲ ਕਹਿੰਦਾ ਕਿ ਪੰਜਾਬ ਦੇ ਲੋਕਾਂ ਦੀ ਇੱਕ ਸੋਚ ਆ ਕਿ ਅੱਜ ਪੰਜਾਬ ਨੂੰ ਬਚਾਉਣਾ ਕਿਵੇਂ ਆ, ਅੱਜ ਦੇਸ਼ ਨੂੰ ਬਚਾਉਣਾ ਕਿਵੇਂ ਆ, ਔਰ ਬਚਾਇਆ ਜਾ ਸਕਦਾ ਜਦੋਂ ਅੰਦਰ ਜਾ ਕੇ ਮਸ਼ੀਨ ਦੇ ਉੱਤੇ, ਕਿਉਂਕਿ ਬਾਹਰ ਅਗਲਾ ਕੁਛ ਕਹੀ ਜਾਵੇ, ਜਦੋਂ ਅੰਦਰ ਜਾ ਕੇ ਬਟਨ ਦੱਬਣਾ ਹੈ, ਉਹ ਉਹਨਾਂ ਦੀ ਜਿਹੜੀ ਵੋਟ ਆ ਉਹ ਅੱਜ ਦੇਸ਼ ਨੂੰ ਬਚਾ ਸਕਦੀ ਹੈ। ਅੱਜ ਤੁਸੀਂ ਵੇਖੋ ਕਿ ਅੱਜ
ਪਰ ਇਮੋਸ਼ਨਲ ਆਪਣੇ ਜਿਹੜੇ ਪਿੰਡਾਂ ਦੇ ਲੋਕ ਨੇ ਬਹੁਤ ਇਮੋਸ਼ਨਲ ਹੋ ਜਾਂਦੇ ਨੇ ਇਸ਼ੂ ਤੇ, ਬੜੇ ਭਾਵੁਕ ਹੋ ਜਾਂਦੇ ਨੇ। ਇਹ ਇਮੋਸ਼ਨਲ ਮਸਲਾ ਤਾਂ ਹੈ ਨਾ। ਮੂਸੇ ਵਾਲੇ ਨੇ ਇੱਕ ਗਾਣਾ ਗਾ ਕੇ ਗਿਆ ਸੀ ਕਿ ਤੁਸੀਂ ਸਿਮਰਨਜੀਤ ਮਾਨ ਨੂੰ ਹਰਾਇਆ, ਉਦੋਂ ਬਾਅਦ ਸਿਮਰਨਜੀਤ ਮਾਨ ਇਲੈਕਸ਼ਨ 'ਚ ਖੜਦੇ ਨੇ, ਸੰਗਰੂਰ ਦੇ ਲੋਕ ਇਮੋਸ਼ਨਲ ਹੋ ਕੇ ਵੋਟ ਪਾਉਂਦੇ ਨੇ, ਯੂਥ ਵੀ ਸਭ। ਤਾਂ ਇੱਥੇ ਵੀ ਤਾਂ ਇੱਕ ਇਮੋਸ਼ਨਲ ਗੱਲ ਹੈਗੀ ਹੈ ਨਾ
ਗੱਲ ਇਹ ਆ ਕਿ ਮਾਨ ਸਾਹਿਬ ਬਹੁਤ ਸਤਿਕਾਰਯੋਗ ਨੇ, ਮੈਂ ਉਹਨਾਂ ਦਾ ਬਹੁਤ ਸਤਿਕਾਰ ਕਰਦਾ, ਪਰ ਮੈਂ ਇੱਕ ਗੱਲ ਪੁੱਛਣਾ ਚਾਹੁੰਦਾ ਕਿ ਮਾਨ ਸਾਹਿਬ ਮੈਂਬਰ ਪਾਰਲੀਮੈਂਟ ਤਾਂ ਲੋਕਾਂ ਨੇ ਬਣਾਤਾ, ਲੋਕਾਂ ਨੂੰ ਬੜੀਆਂ ਆਸਾਂ ਤੇ ਉਮੀਦਾਂ ਸੀ ਕਿ ਯਾਰ ਬੰਦੀ ਸਿੰਘ ਰਿਹਾ ਹੋ ਜਾਣਗੇ। ਆਹ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਰਾਜੋਵਾਲ ਦੀ ਰਾਜੋਆਣਾ ਦੀ ਭੈਣ ਨੂੰ ਇਹਨਾਂ ਨੇ ਟਿਕਟ ਦਿੱਤੀ, ਹੁਣ ਉਹ ਮੇਰਾ ਉਹਨਾਂ ਦਾ ਫੋਨ ਵੀ ਨਹੀਂ ਚੱਕਦੇਗੇ।
ਰਾਜੋਆਣਾ ਦੀ। ਹੂੰ
ਇਸ ਕਰਕੇ ਕਿ ਕਈ ਵਾਰ ਇਹੋ ਜਿਹੇ ਪਰਿਵਾਰਾਂ ਨੂੰ ਜਿਹੜਾ ਹੈ ਕਿ ਉਹ ਸਰਕਾਰਾਂ ਵਰਤਦੀਆਂ ਨੇ, ਔਰ ਲੋਕ ਜਿਹੜੇ ਮੈਂ ਤੁਹਾਨੂੰ ਦੱਸਿਆ ਕਿ ਲੋਕ ਅੱਗੇ ਨਾਲੋਂ ਬਹੁਤ ਸਿਆਣੇ ਹੋ ਚੁੱਕੇ ਆ, ਲੋਕ ਜਿਹੜਾ ਬਿਲਕੁਲ ਸਹੀ ਫੈਸਲਾ ਲੈਣਗੇ।
ਧੰਨਵਾਦ ਜੀਰਾ ਜੀ, ਬਹੁਤ ਬਹੁਤ ਧੰਨਵਾਦ ਸਰ ਗੱਲਬਾਤ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਯਾਦਵਿੰਦਰ ਜੀ।
ਤਾਂ ਇਹ ਸਨ ਕੁਲਬੀਰ ਸਿੰਘ ਜ਼ੀਰਾ, ਜਿਹੜੇ ਕਹਿ ਰਹੇ ਨੇ ਉਹਨਾਂ ਦਾ ਮੁਕਾਬਲਾ ਕਿਸੇ ਨਾਲ ਨਹੀਂ, ਉਹ ਸਭ ਤੋਂ ਅੱਗੇ ਨੇ, ਕਿਸੇ ਨੇ ਦੇਖਣਾ ਉਹਨਾਂ ਦੀ ਲੜਾਈ ਕਿਹਦੇ ਨਾਲ। ਉਹਨਾਂ ਦਾ ਕਹਿਣਾ ਕਿ ਅੰਮ੍ਰਿਤਪਾਲ ਇਲੈਕਸ਼ਨ ਲੜੇ ਕੋਈ ਇਸ਼ੂ ਨਹੀਂ। ਉਹਨਾਂ ਦਾ ਕਹਿਣਾ ਕਾਂਗਰਸ ਨੇ ਜੋ ਗਲਤੀ ਕੀਤੀ ਉਹ ਭੁਗਤ ਲਈ, ਪਰ ਉਹ ਖੁਦ ਪੰਥਕ ਪਰਿਵਾਰ ਚ ਆਉਂਦੇ ਨੇ ਤੇ ਪੰਥਕ ਹਲਕਾ ਉਹਨਾਂ ਦੇ ਨਾਲ ਖੜਾ ਹੋਏਗਾ।